ਉਹ ਹੈ ਨਹੀਂ ਜਿਹੜਾ Mahlan ਵਾਲਾ 59 ਆ। ਮੈਂ ਕਿਹਾ ਜੇ ਤੂੰ 59 ਆ, ਮੈਂ ਫਿਰ 69 ਹੈ।
ਆਹੋ, ਠੀਕ ਹੈ ਗੱਲ।
ਮੈਂ ਤਾਂ ਹੁਣ 69 ਲੈ ਲਿਆ ਹੁਣ।
ਹਾਂ, ਠੀਕ ਹੈ।
ਸਾਡਾ ਭਾਈ ਗਾਇਕ ਇੱਕ ਪ੍ਰਧਾਨ ਦਾ ਮੁੰਡਾ, ਉਹ ਕਹਿੰਦਾ ਵੀ ਉਹ 59 ਆ।
ਉਹ 59 ਆ ਸੀ।
ਹੁਣ ਫਿਰ ਮੈਂ ਫਿਰ 69 ਲਿਆ, ਮੈਂ ਕਿਹਾ ਲੈ ਵੀ ਮੈਂ 69 ਆ ਫਿਰ।
ਹਾਂ। ਠੀਕ ਨਹੀਂ?
ਹਾਂ, ਠੀਕ ਆ।
ਹਾਂ, ਹੁਣ 80 ਦੇਖਦੇ ਹੁਣ।
79, 79।
ਹੁਣ 59 ਉਹ ਇਹ ਲੈ ਲਿਆ।
69, 59, 69।
ਹੁਣ ਲੈਣਾ
79, 79 ਬਣਨਾ ਹੁਣ। 79।
ਮੈਂ ਤਾਂ ਕਿਤੇ ਕਾਲਾ ਲੱਗ ਗਿਆ। ਕਾਲਾ ਤਾਂ ਉਰੀ ਫਿਰਦਾ ਪਿੱਛੇ ਹੀ ਹੈ।
ਰਗੜਦੇ ਰਗੜਦੇ ਅੱਜ।
ਰਗੜਦੇ ਬਸ।
ਦੋ ਇਕੱਠੇ ਹੀ ਅੱਜ।
ਪੁਰਾਣੇ ਕੁੰਡਾ ਹੈ।
ਲੋ ਭਾਈ, ਟੈਂਟ ਵਾਲਾ ਕੰਮ ਘੈਂਟ ਕਰਿਆ ਜਦੋਂ ਦੁਲਚੇ ਨੇ।
ਹੈ?
ਦੁਲਚੇ ਨੇ ਟੈਂਟ ਵਧੀਆ ਲਾਇਆ ਵਾ ਅੱਜ।
ਕਿਹਦਾ ਇਹ?
ਦੁਲਚਾ ਹੀ ਆ। ਚਲ ਬੈਠ। ਮਿਲਿਆ? ਲੋ ਬਈ, ਪਲੇਟਾਂ ਆਈਆਂ ਅੱਜ ਮੋਟਰਸਾਈਕਲ ਦੀਆਂ, ਨੰਬਰ ਪਲੇਟਾਂ ਲਾਉਣੀਆਂ। ਹਥਿਆਰ ਆਪਣਾ ਘਰ ਹੈਗਾ ਆਹ, ਇਹ ਨਾਲ ਲਾ ਦੇਣੀ ਆਪਾਂ ਨੂੰ। ਬਾਕੀ ਪਹਿਲਾਂ ਪੇਚ ਚਾਹੀਦਾ ਇਹਨੂੰ ਖੋਲ੍ਹਣ ਨੂੰ। PB ਨੰਬਰ ਪੰਜਾਬ। ਆਹ ਪਲੇਟਾਂ ਪਾਈ ਪਈਆਂ ਨੇ, ਆਹ ਪਲੇਟਾਂ ਯੂਟਿਊਬ ਪਰ। PB 12 1 4169 ਹੈਗਾ। ਇਹ ਤੋੜੇ ਦਈਏ ਫਿਰ। ਟੁੱਟਣੇ ਨਹੀਂ ਬਾਈ, ਇਹ ਉਹ ਹੈ। ਉਹ ਖੋਲ, ਰਹਿਣ ਦੇ, ਰਹਿਣ ਦੇ। ਹੱਥ ਨਾਲ ਖੁੱਲ ਗਿਆ ਤਾਂ। ਹੈਂ? ਹੱਥ ਨਾਲ ਖੁੱਲ ਗਿਆ ਜਾ, ਹੱਥ ਨਾਲ ਖੋਲ ਲੈ। ਇਹ ਬਹੁਤ ਟਾਈਟ ਆ ਕਿਤੇ ਇਹ।
ਪਿਛਲੇ ਵੀ।
ਹਾਂ, ਖੁੱਲ ਜਾਣਾ ਹੱਥ ਨਾਲ ਨਾ। ਨਟ ਰੱਖੀ, ਨਟ ਕੰਮ ਆ ਜੂਗੇ ਤੇ ਹੋਰ ਆਪਣੇ ਟੂਲ ਚ ਰੱਖ ਲੂੰਗੇ।
ਆਹੋ।
ਲੋ ਜੀ, ਆਹ ਤਾਂ ਲਾਤਾ ਆਪਾਂ ਨੇ ਵੀ।
ਇੱਕ ਬਿਨਾ ਮੋਟਰਸਾਈਕਲ ਦੀ ਲਾਤੀ ਅਸੀਂ।
ਚਾਚੇ ਨੇ ਚੈੱਕ ਕਰਦੇ ਆ, ਖਾਲੀ ਹੋ, ਖਾਲੀ ਹੋ ਕਾ।
ਖਾਲੀ ਹੋ ਕਰਤਾ ਕਾ।
ਉੱਥੇ ਲਾਇਆ ਹੀ ਨਹੀਂ। ਉਰੀ ਕਿਆ ਚੈੱਕ ਕਰਨਾ ਵੀ ਹੁਣ ਖੋਲ ਕਿਤੇ ਖੋਲਦੇ ਨੂੰ। ਕਰ ਲਾ ਚੈੱਕ।
ਲੈ ਖੋਲ ਤਾਂ ਦਊਂਗੇ।
ਕਰ ਹੁਣ ਚੈੱਕ, ਬਾਅਦ ਨਟ ਬੋਲਟ ਪਾਣੇ ਬਾਅਦ ਚ।
ਨਟ ਬੋਲਟ ਲੋਟ ਆਉਣਾ ਯਾਰ ਇਹਨੂੰ। ਸਾਡੇ ਦਾ ਸਮਾਨ ਵੀ ਹੈਗਾ ਤਾਂ ਹੁਣ ਪਤਾ ਨਹੀਂ ਸਾਲਾ ਇਹਨਾਂ ਦਾ ਕਸੂਰ ਆ, ਪਤਾ ਨਹੀਂ ਇਹ ਦਾ ਕਸੂਰ।
ਨਹੀਂ ਆ, ਉਹਦੀ ਜਿਹੜੀ ਉਹ ਆ, ਜ਼ਿਆਦਾ ਓਪਨ ਆ ਉਹ।
ਹਾਂ। ਸਾਲਾ ਟਾਈਟ ਬਹੁਤ ਹੋ ਗਿਆ ਇਹ। ਉਹ।
ਕਿਆ ਕਰੀਏ ਹੁਣ ਫਿਰ?
ਇਹਨੂੰ ਕੁਛ ਨਹੀਂ।
ਬਹਿ ਮੈਂ ਝੱਟ ਦੇਖੀ ਕਦੀ ਹੁਣ।
ਮੇਰੀ ਗੱਲ ਸੁਣ, ਝੱਟ ਦੀ ਪਤਾ ਕਿਆ ਹੋਣਾ? ਇਹ ਲਿਜਾਣੀ ਪੈਣੀ ਆਪਾਂ ਨੂੰ ਦੁੱਲੇ ਪਾ।
ਦੁੱਲੇ ਪਾ।
ਦੁੱਲੇ ਪਾ ਨਾ ਮੱਲ ਲੱਗਦਾ ਕਟਰ ਤੇ ਉਰੇ ਚੱਕ ਦੇਣੀ। ਠੀਕ ਹੈ ਨਾ? ਜੇ ਹੁਣ ਆਪਾਂ ਨੇ ਆਏ ਨਾ ਸਮਾਰ ਇਹਦੇ ਨੇ ਗਲੀਆਂ ਖੁੱਲੀਆਂ ਕਰ ਦੇਣੀਆਂ। ਠੀਕ ਨਹੀਂ ਗੱਲ?
ਦੁੱਲਾ ਕਰੂ ਕੰਮ ਹੁਣ ਇਹਦਾ।
ਹੁਣ ਇਹਦਾ ਕੰਮ ਕਰੂਗਾ ਦੁੱਲਾ। ਇਹਨੂੰ ਪਾਓ ਖੀਸੇ ਜੋੜ।
ਚੱਲੀਏ ਫਿਰ।
ਹੋਰ ਕਿਆ?
ਚੱਕ ਨਟ ਟੁੱਟ ਨਾ, ਦੁੱਲੇ ਕੋਲ ਉਹ ਪੇਚਕਸ ਹੋਊਗਾ, ਉਹ ਵੀ ਟਾਈਟ ਕਰਾ ਲੂੰਗਾ। ਠੀਕ ਆ?
ਹੋਰ ਕਿਆ?
ਚੱਲ ਚੱਲੀਏ।
ਚੱਲ।
ਲੋ ਭਾਈ, ਕੇਸ ਪੁੱਜ ਗਿਆ PGI।
ਹਾਂ, PGI ਪੁੱਜ ਗਿਆ।
ਉਰੇ ਵੀ ਬੰਦਾ ਜਵਾਬ ਲਾਦਾ ਚ।
ਲਾ ਲਾ, ਕੱਢੂਗਾ।
ਹਾਂ, ਕੱਢੂ ਕਸਰ।
ਕੱਢੂਗਾ ਸਹੀ, ਇਹਦਾ ਪਤਾ ਹਥਿਆਰ ਸਾਰੇ ਆ ਹੁਣ। ਕੱਢੂਗਾ ਸਹੀ।
ਮੁਸ਼ਕਿਲ ਲੱਗਦਾ ਮੈਨੂੰ।
ਹੈਂ?
ਪਲੇਟ ਨਵੀਂ ਆਊਗੀ ਫਿਰ ਨਹੀਂ। ਨਾ ਫਿਰ ਲੋੜ ਨਹੀਂ, ਆਪਾਂ ਇੱਕ ਗਲੀ ਹੋ ਕੱਢ ਦੇਣੀ। ਕਿ ਨਹੀਂ ਇਹ ਤੇ?
ਆਹੋ।
ਸਾਈਡ ਨੂੰ ਕੱਢੇ ਗਲੀ। ਨਟ ਬੋਲਟ ਕੱਸ ਦੇਣੇ।
ਮਿਲ ਜੂਗਾ। ਬਸ ਨੇ ਬੜੀ ਬਾਈ, ਹੋਰ ਤਾਂ ਹੋਊਗਾ।
ਆਹੋ।
ਹੋਰ ਤਾਂ ਕੁਝ ਨਹੀਂ ਹੋਣ ਲੱਗਿਆ।
ਪੱਕਾ ਕੰਮ ਕਰਾ ਦਈਏ, ਵੈਲਡਿੰਗ ਕਰਾ ਦੀ ਥੋੜਾ ਨਟ।
ਵੈਲਡ ਹੋਣਾ ਨਹੀਂ।
ਵੈਲਡੇ ਮਾਰਦੀ ਯਾਰ ਤੂੰ। ਮੈਂ ਕਿਹਾ ਵੈਲਡੇ ਕਰਦੇ ਨਹੀਂ ਵੱਢ ਹੁੰਦਾ ਜੇ।
ਨਾ, ਨਾ, ਵੱਢ ਹੋਣਾ।
ਪਰ ਉਹ ਦੂਈ ਉਹ ਸਖਤ ਆ ਨਾ ਹਲੀ। ਉੱਪਰ ਤੇ ਵੱਢ ਹੁੰਦਾ ਚ। ਆਪਾਂ ਨੂੰ ਜੜ ਤੇ ਚਾਹੀਦਾ।
ਵੱਢ ਤਾਂ ਨਹੀਂ ਜੜ ਤੇ।
ਆ ਗਿਆ ਬਾਹਰ?
ਹਾਂ, ਆ ਜਾਣਾ ਹੁਣ। ਹੁਣ ਆ ਜਾਣਾ। ਇਹ ਸਮਝੇ
ਨਾ, ਨਾ।
ਨਾ, ਆ ਜਾ।
ਇਹ ਤਾਂ ਐਕਸਪਰਟ ਹੈ। ਇਹਦਾ ਹੁਣ ਥੈੜੀ ਆ, ਥੋੜੀ ਛਾਣੀ ਪੈਣੀ ਖਤਮ ਜਦ।
ਥੋੜੀ ਯਾਰ, ਹੁਣ ਥੁੰਬਾ ਚਾਹੀਦਾ ਬਸ, ਬਾਹਰ ਹੈ। ਇਹ ਦੇਖ, ਪਤਲੀ ਚੀਜ਼ ਦੇ।
ਉਹ ਕੋਈ ਉਹ ਸੱਟ ਵੱਜਣੀ ਰੱਖ ਕੇ ਇਹਨੂੰ।
ਥੁੰਬਾ ਲੈ ਲੈ, ਆ ਲੈ ਲੈ, ਆ ਲੈ। ਤੇ ਮੋਟਾ ਹੈ। ਨਿਕਲ ਜਾਣਾ।
ਹਾਂ, ਨਿਕਲ ਜਾਣਾ।
ਮਾੜਾ ਜਿਹਾ।
ਰੱਖ ਕੇ ਸੱਟ ਮਾਰ ਦੇ ਬਸ।
ਨਾੜ ਜੇ ਪਰ ਰੱਖ ਦੇ ਫਿਰ।
ਉਹ ਰੱਖ ਦੇ ਪਰ, ਇਹ ਪਰ ਰੱਖ। ਇਹ ਪਰ ਰੱਖ।
ਨਟ ਲਿਆ। ਇਹ ਮੁੱਝ ਨਾ ਜਾਵੇ, ਪੰਗਾ ਤਾਂ ਆ ਵੀ ਹੈ।
ਹਾਂ, ਗੱਡੀ ਨੇ ਵੀ ਜੁਗਾੜ ਵਧੀਆ ਲੱਗਦਾ ਲੈ।
ਲੈ ਬਾਈ, ਛੁੱਟੀ ਹੈ। ਚੱਲ। ਇਹ ਆ ਚੱਲ, ਹੁਣ ਦੇ ਪੇਚਕਸ।
ਬੜਾ ਡਾਕਟਰ ਹੈ।
ਹੁਣ ਸਾਨੂੰ ਪੇਚਕਸ ਦੇ।
ਨੇ ਕੰਮ ਚਲਾਤਾ।
ਅੱਛੇ, ਚੱਕ ਪੇਚਕਸ ਕਿੱਥੇ, ਪੇਚਕਸ।
ਫਿਰ ਕੱਢੀ ਤੇਰਾ।
ਆ ਲਾਈ, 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 ਲਾਈ ਜਾ। ਇਹ ਪਲੇਟ ਕਰਦੀ ਅੱਗ ਵਰਗੀ।
ਹੋਰ।
ਇਹ ਵੀ ਕੱਸਦੀ, ਇਹ ਵੀ ਕੱਸਦੀ ਏ।
ਮੂਹਰੇ ਨਹੀਂ ਤਾਂ ਪਿੱਛੇ ਤਾਂ ਕਸੀ ਵੀ ਉੱਪਰ ਨੂੰ।
ਲੈ ਫੜ, ਪੇਚਕਸ ਲਿਆ ਪਹਿਲਾਂ।
ਬਸ ਲੈਣ ਗਿਆ ਉਹ।
ਆ ਫੜ ਲੈ। ਆ ਕਸਾਈ ਮਰਜੀ ਯਾਰ, ਯਾਰ ਹੋ ਗਈ। ਸਾਡੇ ਤਾਂ ਬੌਖ ਕਸ ਹੋਏ।
ਲੈ।
ਬਾਸ ਆਈ ਹੈ ਭਾਲੀ ਮਰਜੀ, PB 1 41 59। ਸੌਰੀ, 41 69। ਉਹ ਹੈ ਨਹੀਂ ਜਿਹੜਾ ਮਾਰਾ 59 ਆ। ਮੈਂ ਕਿਹਾ ਤੂੰ 59 ਆ, ਮੈਂ ਫਿਰ 69 ਹੈ।
ਆਹ ਵੀ ਠੀਕ ਹੈ ਗੱਲ।
ਮੈਂ ਤਾਂ ਹੁਣ 69 ਲੈ ਲਿਆ ਹੁਣ।
ਹਾਂ, ਠੀਕ ਹੈ।
ਸਾਡਾ ਭਾਈ ਗਾਇਕ ਇੱਕ ਪ੍ਰਧਾਨ ਦਾ ਮੁੰਡਾ, ਉਹ ਕਹਿੰਦਾ ਵੀ ਉਹ 59 ਆ।
ਉਹ 59 ਆ ਦੀ।
ਹੁਣ ਫਿਰ ਮੈਂ ਫਿਰ 69 ਲਿਆ, ਮੈਂ ਕਿਹਾ ਲੈ ਵੀ ਮੈਂ 69 ਆ ਫਿਰ।
ਹਾਂ। ਠੀਕ ਨਹੀਂ? ਹਾਂ, ਠੀਕ ਆ। ਹਾਂ, ਹੁਣ 80 ਦੇਖਦੇ ਹੁਣ।
79, 79।
ਹੁਣ 59 ਉਹ, ਇਹ ਲੈ ਲਿਆ।
69, 59, 69।
ਹੁਣ ਲੈਣਾ
79, 79 ਬਣਨਾ ਹੁਣ। 79।
ਹਾਂ। ਹੁਣ ਦੇਖਦੇ ਆ। ਟਾਂਕਾ ਸਵਾਰ ਕੇ ਲਾਈ ਦਿੰਦੀ ਸੀ।
ਗੰਨੇ ਦੇ ਪਾਸੇ ਆਏ ਮੁੰਡੇ ਨੂੰ।
ਉਹ ਆ ਗਏ ਭਾਈ ਇਹ?
ਆ ਗਏ।
ਤਾਂ ਵੀ ਸ਼ੁਕਰ ਹੈ। ਕਿਆ ਆ ਯਾਰ, ਇਹ ਕਰਾਉਣਾ ਅੱਜ।
ਅੱਛਾ।
ਅਜੇ ਤਾਂ ਵਿਹਲੇ ਬੈਠੇ ਹੋਣੇ।
ਆ ਦਾਤ ਲੈਣ ਗਏ ਵੇ ਆ।
ਹੈਂ?
ਦਾਤ
ਦਾਤ ਲੈਣ ਚਲੇ ਗਏ, ਠੀਕ ਆ।
ਕਿੱਥੇ ਨੂੰ? ਪ੍ਰਗਟ ਤਾਂ ਗਿਆ ਵਾ ਜਿੱਥੇ ਨੂੰ।
ਪ੍ਰਗਟ ਵਿਆਹ ਨੂੰ ਗਿਆ ਵਾ।
ਵਿਆਹ ਨੂੰ ਗਏ ਵੇ। ਪ੍ਰਗਟ, ਜਗਦੀਪ, ਮੇਰੇ ਘਰ ਦੇ ਲਾਪ੍ਰੀਤ। ਖਾਸੇ ਬੰਦੇ ਗਏ ਵੇ। ਮੈਂ ਕਿਹਾ ਅੱਜ ਮੈਂ ਆਰਾਮ ਕਰਾਂ।
ਕਰ ਲੈ, ਕਰ ਲੈ ਆਰਾਮ।
ਲੀਵਰ ਨੂੰ ਸਾਹ ਦਵਾਈਏ ਮਾੜਾ ਜਿਹਾ।
ਗੱਲ ਪੱਕੀ ਆ ਬਾਈ। ਉਹ ਵਿਆਹ ਦੇ ਬਾਅਦ ਮੂੰਗੀ ਮਸਰੀ।
ਆਹ, ਉਹਦੇ ਮੂੰਗੀ ਮਸਰੀ ਸ਼ੁਰੂ ਫਿਰ।
ਮੈਂ ਕਿਹਾ ਵਿਆਹ ਦੇ ਬਾਅਦ ਮੂੰਗੀ ਮਸਰੀ ਵਧੀਆ ਫਿਰ।
ਲੈ।
ਸਾਲੀ ਸਵਾਦ ਲੱਗਦੀ ਬਹੁਤ।
ਫਿਰ ਤਾਂ ਪੁਦੀਨਾ ਪਿਆਜ਼ ਪਾ ਕੇ ਚਟਨੀ ਕੁੱਟੇ ਕਰਨੀ। ਹਾਂ, ਮੂੰਗੀ ਮਸਰੀ ਛੱਡ ਤੂੰ।
ਆਹ, ਚਟਨੀ ਪੁਦੀਨਾ ਦੀ ਸਭ ਤੋਂ ਵਧੀਆ ਬੈਸਟ ਹੈ। ਪੂਰਾ ਪਿਆਰ ਵਾਲੀ ਹੱਥ।
ਵਿਆਹ ਭਾਈ ਕੱਲ੍ਹ ਮੇਲ ਤਾ ਭਾਈ। ਅੱਜ ਫੇਰ ਵਿਆਹ ਗਏ ਹੋਏ ਆ, ਕੱਲ੍ਹ ਨੂੰ ਫੇਰ ਵਿਆਹ ਏ, ਪਰਸੋਂ ਨੂੰ ਫੇਰ ਮੇਲ ਆ, ਚੌਥੇ ਨੂੰ ਫੇਰ ਵਿਆਹ ਏ। ਆਏਂ ਆ, 10 ਤਰੀਕ ਤੱਕ ਹੁਣ ਆਏ ਕੁਛ ਆ।
ਫਿਰ ਮੂੰਗੀ ਮਸਰੀ ਦਾ ਲੈਣੀ।
ਫੇਰ।
ਚੱਲੂਗਾ ਫਿਰ। ਸਭ ਉਹਨੇ ਹਾਜ਼ਮਾ ਠੀਕ ਕਰਨਾ ਹੈ।
ਹਾਂ।
ਸਭ ਤੋਂ ਵਧੀਆ ਠੀਕ ਨਹੀਂ?
ਹੋਰ ਕੀ। ਹੁਣ ਤਾਂ ਸਮਝ ਹੀ ਨਹੀਂ ਆ ਰਿਹਾ ਵੀ ਕਿਆ ਕਰਨਾ, ਕਿਆ ਨਹੀਂ। ਉਹ ਪਿਛਲੀ ਵੀ ਕਰਦੇ, ਪਿਛਲੀ ਵੀ ਕਰਦੇ। ਚੱਕ ਦੇ ਫੱਟੇ ਹੁਣ ਐਨ।
ਲੈ ਵੀ ਗੱਲ ਬਣ ਗਈ।
ਬਣ ਗਈ, ਗੱਲ ਬਣ ਗਈ ਜੀ। ਇਹ ਬਣ ਗਿਆ 69 ਹੈ।
ਹੁਣ ਬਣਿਆ 69।
69 ਹੈ, 74 ਹੈ।
ਚੱਲ ਭਾਈ, ਠੀਕ।
ਚਲੋ ਭਾਈ ਚੱਲੀਏ।
ਠੀਕ ਆ ਹੁਣ।
ਲੋ ਭਾਈ।
ਲਾਤੀ ਭਾਈ।
ਪੈਂਚਰ, ਟਾਂਕਾ ਹੀ
ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਇੱਧਰ ਨੂੰ ਹੋ ਜਾ ਹੁਣ ਮਾੜਾ ਜਿਹਾ, ਆਏਂ ਬੈਠੇ ਸਿੱਧੇ ਹੋ ਕੇ। ਬਾਕੀ ਬਾਈ ਵਿਆਹਾਂ ਦੀਆਂ ਗੱਲਾਂ ਚੱਲਦੀਆਂ ਵੀ ਹੁਣ ਉਮਰ ਦੇ ਹਿਸਾਬ ਨਾਲ ਕਹਿੰਦੇ ਖਾਣਾ ਪੀਣਾ ਚਾਹੀਦਾ ਹੈ। ਬਾਕੀ ਤਾਂ ਬਿਮਾਰੀਆਂ ਦਾ ਅੰਤ ਕੋਈ ਨਹੀਂ ਹੈਗਾ।
ਸਵਾਦ ਮਾ ਖਾ ਹੋ ਜਾਂਦਾ ਸਾਲਾ ਹੜ।
ਉਹ ਨਹੀਂ, ਸਵਾਦ ਨਹੀਂ। ਜਦ ਬੰਦੇ ਦਾ ਸਰੀਰ ਠੀਕ ਹੈ ਨਾ, ਫੇਰ ਖਾਓ।
ਆ ਗੱਗਾ ਦੀ ਦਾਦਾ ਨਹੀਂ ਖਾਧਾ ਪਿਆ।
ਗੱਗੇ ਦਾ ਖਾਧਾ ਮੈਂ ਦੱਸਦਾ, ਮੈਂ ਤੈਨੂੰ ਹੁਣ ਦੱਸ ਕੇ ਨਹੀਂ ਹਟਿਆ ਹੈਗਾ।
ਖਾਧਾ ਤਾਂ ਸੀ ਵੀ ਇਹ ਸਾਲਾ ਕੁਦਰਤੀ ਹੈ।
ਕੁਦਰਤੀ।
ਪਾਣੀ
ਨੀਂਦਾ ਜਾ। ਉਹ ਰਾਤ ਵੀ ਲੇਟ ਆਏ, ਬੇਨੀਂਦਾ ਜਿਹਾ ਕੰਮ ਹੋਇਆ ਪਿਆ।
ਬੇਨੀਂਦਾ ਦਾ ਕੰਮ ਆ, ਇੱਕ ਬੰਦਾ ਥੱਕ ਜਾਂਦਾ ਵਿਆਹ
ਰਾਤ ਵੀ ਤੁਸੀਂ ਬਹੁਤ ਲੇਟ ਹੋ ਗਏ ਯਾਰ।
ਦੂਰ ਆ ਪਿੰਡ ਬਾਈ, ਉਹ ਫਤਿਹਗੜ੍ਹ ਸਾਹਿਬ ਤਾਂ।
ਹੈਂ? ਅੱਛਾ, ਪੈਲਸ ਫਤਿਹਗੜ੍ਹ ਤਾਂ?
ਨਾ, ਨਾ, ਉਹ ਕੁੜੀ ਦੇ ਨਾਲ ਗਏ ਵੇ ਤੇ।
ਅੱਛਾ, ਅੱਛਾ, ਅੱਛਾ।
ਅੱਛਾ।
ਉਹ ਉਹਦੇ ਬਾਅਦ ਚ ਆਏ।
ਇਹ ਵੀ ਉਰੇ ਲੇਟ ਆਏ ਆ, ਉਰੇ 7 ਵਜੇ ਤੱਕ ਆਏ ਨਹੀਂ ਰਹੇ।
ਅੱਛਾ।
ਵਾਹ ਫਿਰ।
7 ਵਜੇ ਵੀ ਹਨੇਰਾ ਹੋ ਗਿਆ ਤਾਂ।
ਨਹੀਂ, ਰਾਤ ਦਾ ਪੈਲਸ ਨਹੀਂ ਹੋ ਗਿਆ ਤਾਂ ਸਾਨੂੰ।
ਪੈਲਸ ਵਿੱਚ ਹਨੇਰਾ ਹੋ ਜਾਂਦਾ ਵਾ, ਦਿਨ
ਨਾਲੇ ਦਿਨ ਛੋਟੇ ਆਉਣੇ ਯਾਰ, ਦਿਨਾਂ ਦਾ ਫਰਕ
ਛੋਟੇ ਆ ਬਾਈ।
8, 8:30 ਤਾਂ ਅਸੀਂ ਉੱਥੇ ਗਏ ਹੋਣੇ। ਤੇ ਉੱਤੇ ਬਾਅਦ ਬਾਟ ਕਿੰਨੀ ਆ?
ਵੀ ਹੁਣ ਦੇਖ, 10, 11 ਵਜੇ ਪੈਲਸ ਵਿੱਚ ਪਹੁੰਚਦੇ ਆ।
ਬਸ।
2-3 ਵਜੇ ਬੁਣਦੇ ਦੀ ਕਰਦੇ ਆ।
ਹੁਣ ਤੂੰ ਮੇਰੀ ਗੱਲ ਸੁਣ ਲੈ, ਜੇ ਬੰਦਾ 10, 11 ਵਜੇ ਪਹੁੰਚਿਆ, 2 ਤਾਂ, 2:30 ਤਾਂ ਨੰਦਾ ਨੂੰ ਵੱਜ ਜਾਂਦੇ, ਜਾਨੂੰ ਮੁੰਡਾ ਬਹਿੰਦਾ।
ਹਾਂ। ਉਹ ਇੱਕ ਹੁਣ ਹੋਰ ਹੈ, ਮਲਕੀਤ ਸਿੰਘ, ਆਨੰਦ ਕਾਰਜ ਪਹਿਲਾਂ ਕਰਾ ਕੇ ਜਾਂਦਾ ਅਗਲਾ, ਇਹ ਕੰਮ ਨਿਬੇੜ ਕੇ ਜਾਂਦਾ।
ਫੇਰ ਵੀ ਟਾਈਮ ਨਹੀਂ ਹੁੰਦਾ ਰਾਜੇ ਆ ਕੇ।
ਕੁਛ ਵੀ ਹੈ।
ਇੱਕ ਤਾਂ ਜਿਹੜੇ ਕੱਪੜੇ ਬਦਲਣੇ ਉਹ ਲੈਣੇ ਘੰਟਾ।
ਜਿਹੜੇ ਨਾ ਉੱਥੇ ਜਾ ਕੇ ਆਪਾਂ ਮਿਲਣੀਆਂ ਕਰਕੇ ਵਾਪਸ ਮੁੜਨਾ, ਉੱਥੇ ਟਾਈਮ ਲੱਗਦਾ। ਇੱਕ ਆਨੰਦ ਕਾਰਜ ਕਰਾ ਕੇ ਜਾ ਕੇ ਮਿਲਣਾ ਕਰਕੇ ਅੰਦਰੇ ਵੜਨਾ, ਹੋਰ ਕੰਮ ਕੋਈ ਨਹੀਂ ਹੋਈ, ਪੈਸੇ ਪੈਣੇ ਵਾਲੇ ਕੰਮ ਹੋ ਜਾਂਦਾ।
ਹੁਣ ਇਹਦਾ ਫਰਕ ਬਹੁਤ ਪੈ ਗਿਆ।
ਇਹ ਕੰਮ ਅੱਗੇ ਹੁੰਦੇ ਤੇ ਆ ਨਾ ਕੱਪੜੇ ਬਦਲਣੇ ਵਾਲੇ। ਇਹ ਪਹਿਲਾਂ ਸਾਡੇ ਜਿਹੜੇ ਸਾਡੇ ਵਿਆਹਾਂ ਤੇ ਪਹਿਲਾਂ ਵਿਆਹ ਹੋਇਆ ਅੱਗੇ, ਟੇਚੀ ਮੈਂ ਕੱਪੜੇ ਲਿਆ ਕੇ ਪਾ ਕੇ ਲਿਆਇਆ ਕਰਦੇ ਤੇ ਪ੍ਰਾਹੁਣੇ।
ਉਹ ਫੋਨ ਦੀ ਲਾਈਟ ਬੰਦ ਕਰ ਲੈਣੀ।
ਉਹਨੇ ਫਿਰ ਤੇਰਾ ਨੰਦਾ ਦੇ ਬਾਅਦ ਕੱਪੜੇ ਹੋਰ ਪਾਉਣੇ
ਉਹ ਫੋਨ ਦੀ ਲਾਈਟ।
ਆਪਾਂ ਤੇ ਪਹਿਲਾਂ।
ਹਾਂ, ਆਪਾਂ ਸਾਤੇ ਪਹਿਲਾਂ।
ਮੈਂ ਕਹਿੰਦਾ ਜਦ ਤਾਂ ਕੋਈ ਪਤਾ
ਹੈਗਾ ਤਾਂ, ਹੈਗਾ ਤਾਂ ਬਾਈ।
ਲਾਈਟ ਬੰਦ ਕਰ ਲਾ।
ਮੈਨੂੰ ਨਹੀਂ ਵੀ ਪਤਾ, ਮੈਂ ਤਾਂ ਮੰਨਦਾ ਨਹੀਂ ਹੈਗਾ। ਮੈਂ ਤਾਂ ਕਹਿੰਦਾ ਵੀ ਹੁਣ ਚੱਲਿਆ ਤਾਂ ਰਿਵਾਜ, ਵੈਸੇ ਘਟਣ ਲੱਗ ਗਿਆ, ਇਹ ਬਹੁਤ ਫਰਕ ਪੈ ਗਿਆ।
ਹਾਂ।
ਹੁਣ ਟਾਈਮ ਦਾ ਲੱਗ ਗਿਆ ਪਤਾ ਕਰਨ ਹਰੇਕ।
ਉਹੀ ਗੱਲ ਹੈ।
ਯਾਨੀ ਹੁਣ ਇੱਕ ਇਹ ਹੈ ਵੀ ਕੁੜੀ ਨੂੰ ਨਾ ਕੱਪੜੇ ਬਦਲਣੇ ਪੈ ਗਏ ਥੋੜੇ ਜਿਹੇ, ਉਹਨਾਂ ਦਾ ਜਿਹੜਾ ਨਾ ਆਨੰਦ ਕਾਰਜਾਂ ਦਾ ਕਰਤਾ ਇਹਨਾਂ ਨੇ ਵੀ ਲਹਿੰਗੇ ਗੱਲ ਨਹੀਂ ਕਰਨੇ। ਚਲੋ ਇਹ ਚੀਜ਼ ਵਧੀਆ।
ਅੱਛਾ।
ਜਿਹੜਾ ਹੈਗਾ ਜਾਣੀ ਟਾਈਮ ਥੋੜਾ ਜਿਹਾ ਲੱਗ ਜਾਂਦਾ।
ਸੂਟ ਚ ਕਰਨਾ ਬਈ, ਹੈਂ।
ਹਾਂ, ਹੁਣ ਸਿਆਲ ਦੇ ਜਿਹੜੇ ਦਿਨ ਆ, ਇਹ ਥੋੜੇ ਛੋਟੇ ਆ। ਇਹਨਾਂ ਵਿੱਚ ਆਪਾਂ ਨੂੰ ਲੱਗਦਾ ਵੀ ਦਿਨ ਛੋਟੇ ਆ, ਕੰਮ ਥੋੜਾ ਟਾਈਮ ਲੱਗੇ ਜਾਂਦਾ। ਜੇ ਹੁਣ ਆਪਾਂ ਨੇ ਬਰਾਤ ਵੀ ਸਾਹਮਣੇ ਤੇ ਚੜਾਉਣੀ ਆ, ਉਹਨੂੰ ਵੀ ਅਗਲਾ ਉੱਠਣ ਲੱਗਿਆ 9 ਵੱਜ ਜਾਂਦੇ, 10 ਵੱਜ ਜਾਂਦੇ ਆ। ਅੱਜ ਤਾਂ ਮੰਨਣਾ ਮਖੌਲ ਮੈਂ ਆਹ ਅੱਡੇ ਪਰ ਤੇ ਆਉਂਦਾ ਤਾਂ ਗੱਡੀਆਂ ਜਾਂਦੀਆਂ ਤੇ 15-16 ਗੱਡੀਆਂ, ਦੋ ਫੁੱਲਾਂ ਵਾਲੀਆਂ ਤੇ ਦੋ ਹੀ ਲਾੜੇ ਬੈਠੇ ਦੇ ਵਿੱਚ ਉਹਨਾਂ ਦੇ, ਜਾਣੀ ਦੋ ਬਰਾਤਾਂ ਇਕੱਠੀਆਂ ਦੀਆਂ ਵੀ ਉਹ 11:30 ਨਿਕਲੇ ਉਰੇ ਨੂੰ। ਜੇ ਹੁਣ ਕਿਤੇ ਜਾਣਾ ਘੰਟਾ ਖੰਡ ਦਾ ਲੱਗੇ ਜਾਣਾ, ਉਹੀ 12:30 ਹੋ ਗਏ।
ਲੱਗਦਾ।
ਆਨੰਦ ਕਾਰਜ ਹੋਣੇ ਆ।
ਜੇ ਦਿਨ ਛਿਪ ਜਾਂਦਾ।
ਦਿਨ, ਮੇਰੀ ਗੱਲ ਸੁਣ ਲੈ ਤੂੰ, ਆ ਹੁਣੀ ਤੂੰ ਦੇਖ ਲੈ, 12 ਤੇ ਉੱਪਰ ਹੋ ਗਿਆ ਮੈਂ ਕਹਿੰਦਾ। ਲੈ, 1 ਵੱਜ ਗਿਆ।
1 ਵੱਜ ਗਿਆ ਹਲੇ, ਇੰਨਾ ਵੀ ਟਾਈਮ ਠੀਕ 1 ਵੱਜ ਗਿਆ।
1 ਵੱਜ ਗਿਆ।
ਕੰਮ ਖਤਮ, 4 ਵਜੇ ਕੰਮ ਹਾਂ।
ਧੁੰਦ ਨਹੀਂ ਪੈਣ ਲੱਗੀ। ਜਿਹੜੀ ਧੁੰਦ ਨੇ 10-11 ਵਜੇ ਨੂੰ, ਉਦੋਂ ਤਾਂ ਕਿੱਥੇ ਤਾਂ ਜਨ ਤੁਰਨ ਦੇਣੀ ਛੇਤੀ ਛੇਤੀ।
ਉਹੀ ਤਾਂ ਗੱਲ
ਜੇ ਜਨ ਚੜ੍ਹ ਵੀ ਗਈ ਤਾਂ ਉਹ ਨਹੀਂ ਚੜ੍ਹਦੀ। ਬਾਕੀ ਕਹਾ ਤੈਨੂੰ ਉਹੀ ਦੱਸਦਾ ਮੈਂ, 3 ਘੰਟੇ, 3 ਘੰਟੇ ਵਿੱਚ ਬੰਦਾ ਕਿਆ ਖਾ ਲੂਗਾ?
ਉਹੀ ਹੈ।
ਉਹੀ ਇਹਨਾਂ ਨੇ ਦੱਸਿਆ ਵਾ ਤਾਂ ਵੀ ਜੇ ਤੁਸੀਂ ਪਾਣੀ ਪੀਂਦੇ, ਇੱਕ ਉਹ ਪਾਣੀ ਹੈ ਜਿਹੜਾ 0% ਵੀ ਜਦੇ ਹਾਜ਼ਮ ਕਰ ਲੈਂਦਾ, ਜੇ ਰੋਟੀ ਖਾਧੀ ਉਹਨੂੰ ਵੀ 2 ਘੰਟੇ ਲੱਗਦੇ ਆ। ਹੈ ਤਾਂ ਅੰਦਰ ਮਸ਼ੀਨਰੀ ਉਹ ਹੈ।
ਮਸ਼ੀਨਰੀ ਹੋ ਬਾਈ।
ਮੈਂ ਤਾਂ ਧੰਨ ਮਸ਼ੀਨਰੀ ਦੇ, ਹੁਣ ਕਹਿੰਦੇ ਵੀ 55 ਸਾਲ ਦੇ ਹੋ ਗਏ, ਜੱਦੇ ਜਨਮ ਲਿੱਤਾ ਉਹ ਜੱਦਾ ਚੱਲਦਾ ਹੀ ਹੈ।
ਜਿੱਦਾਂ ਚੱਲਦਾ ਹੀ ਆ ਬਾਈ, ਪੇਟ ਮੇ ਦਿਲ ਦਾ ਹੈ। ਕਿਸੇ ਦਾ 100 ਸਾਲ ਦੀ ਉਮਰ ਹੋ ਗਈ, ਉਹਦਾ ਵੀ ਚੱਲਦਾ ਹੀ ਆ, ਜਿੱਦਾਂ ਜਨਮ ਲੱਤਾ।
ਕਿਹੜੇ ਹਿਸਾਬ ਦਾ ਮਸ਼ੀਨਰੀ ਉਹ, ਕਿਤੇ ਕਚਰਾ ਆ ਗਿਆ।
ਰੱਬ ਦੀ ਪਾਏ ਵੇ ਆ ਸਭ।
ਉਹਨੂੰ ਅਸੀਂ ਫਿਰ ਉਹਨੂੰ ਯਾਦ ਨਹੀਂ ਕਰਦੇ ਟਾਈਮ ਵੇਲੇ ਕਰਦੇ ਆ।
ਉਹਨੂੰ ਤਾਂ ਯਾਦ ਨਹੀਂ ਆਦ ਕਰਦਾ ਬੰਦਾ, ਜ਼ਿਆਦਾ ਜ਼ਿਆਦਾ ਆਲਝੀ ਦਿੰਦਾ ਕੰਮ, ਹੈ ਕਿ ਨਹੀਂ?
ਹੁਣ ਅਸੀਂ ਟਰੈਕਟਰ ਲੈ ਲਿਆ ਨਵਾਂ, ਉਦੋਂ ਹੀ ਮੈਂ ਕਹਿੰਦਾ ਦੋ ਸਾਲ ਕੁ ਬਾਅਦ ਪਹਿਲਾਂ ਤਾਂ ਸਰਵਿਸ ਮੰਗਣ ਲੱਗੇ ਵੀ ਚੱਲ ਇਹੋ ਪਾਈਏ। ਇੱਥੇ ਤਾਂ ਅਸੀਂ ਹਿਸਾਬ ਕਰ ਖਾਣਾ ਪੀਣਾ ਕਰੇ ਨਹੀਂ ਹੈਗਾ। ਹੁਣ ਮਾੜਾ ਜਿਹਾ ਦਿਮਾਗ 'ਚ ਆਉਂਦਾ ਵੀ ਠੀਕ ਹੈ, ਹੁਣ ਜਿਹੜੇ ਕਦੇ ਬਲੱਡ ਪ੍ਰੈਸ਼ਰ ਵੱਧ ਗਿਆ, ਕਦੇ ਕੁਛ ਹੋ ਗਿਆ, ਵੀ ਹੁਣ ਇਹ ਚੀਜ਼ਾਂ ਘਟਾ ਦਿਓ।
ਬਾਈ, ਪਹਿਲੇ ਖੁਰਾਕਾਂ ਦਾ ਫਰਕ ਦਾ, ਖੁਰਾਕਾਂ ਦਾ ਹੀ ਫਰਕ ਪੈ ਗਿਆ।
ਹੁਣ ਇਹਦਾ ਚੀਜ਼ ਮਿਲਾਵਟ ਮਿਲਾਵਟ ਵਾਲੀ ਚੀਜ਼ ਹੈ ਸਾਰੀ।
ਨਹੀਂ ਹੈਗੀ, ਉਹ ਚੀਜ਼। ਮਿਲਾਵਟ ਆ, ਸਪਰੇਆਂ।
ਸਮਝਿਆ? ਚੀਜ਼ ਇਹੀ ਜਿਹੀ ਬਣਦੀ ਆ, ਬਣਦੀ ਸਵਾਦ ਆ, ਅਗਲਾ ਸਵਾਦ ਵਿੱਚ ਖਾ ਲੈਂਦਾ।
ਕਸੂਰ ਵੀ ਬੰਦੇ ਦਾ ਹੀ ਹੈ। ਹੈ ਕਿ ਨਹੀਂ?
ਬੰਦੇ ਦਾ।
ਫੇਰ।
ਮਿਲਾਵਟ ਵੀ ਬੰਦਾ ਹੀ ਕਰਦਾ।
ਬੰਦਾ ਹੀ ਕਰਦਾ, ਹੋਰ ਕੌਣ ਕਰਦਾ?
ਸਮਝਿਆ?
ਹਾਂ, ਸਭ ਕਾਸੇ ਮਾ ਮਿਲਾਵਟ ਆਉਂਦੀ ਸਾਲੀ।
ਸਭ ਕਾਸੇ 'ਚ ਮਿਲਾਵਟ ਆਉਂਦੀ।
ਅੱਗੇ ਦੇਖ ਲੈ ਤੂੰ, ਕੋਈ ਸਪਰੇਅ ਤਾਂ ਕਿਸੇ ਤੇ ਆ ਦਿੰਦੀ ਹੁੰਦੀ, ਸਾੜੀ ਸੋਝੀ ਦੀ ਉਹ ਗੱਲ ਹੈ ਤਾਂ। ਸਪਰੇਅ ਕੋਈ ਕਰਦਾ ਤਾਂ ਗਡਾਈ ਕਰਦੇ ਤੇ ਕਣਕ ਦੀ।
ਇੱਕ ਤੇਰਾ ਹੋਰ ਹੈ, ਇੱਕ ਤਾਂ ਹੁੰਦਾ ਤਾਂ ਅੱਗੇ ਵਿਆਹ ਕਦੇ ਕਦਾਈ ਆਇਆ ਕਰਦਾ ਤਾ। ਅਗਲਾ ਦੇਖਦਾ ਹੁੰਦਾ ਤਾ। ਲੱਡੂ ਹੁੰਦੇ ਤੇ ਜਲੇਬੀਆਂ ਹੁੰਦੀਆਂ ਤੀਆਂ। ਹੁਣ ਤਾਂ ਵਿਆਹ ਹੀ ਨਹੀਂ ਮੁੱਕਦੇ ਇੱਕ ਦਿਨ ਵੀ ਦੋ ਦੋ।
ਦੋ ਦੋ ਵਿਆਹ, ਫਿਰ ਹੈ ਵੀ ਪੰਜ ਪੰਜ ਛੇ ਛੇ ਦਿਨ ਦਾ ਇੱਕ ਵਿਆਹ।
ਹਾਂ, ਪੰਜ ਪੰਜ ਛੇ ਛੇ ਦਿਨ ਦਾ।
ਹੋਰ।
ਵੀ ਸਿਸਟਮ ਜਾਂ ਗਾਹਾਂ ਪੈਸੇ ਹੋ ਜਾਣਾ ਸੁਧਾਰ, ਜਿਹੜੇ ਹਿਸਾਬ ਗੱਲ ਦੇਖਿਆ ਮੈਂ ਵੀ ਹਾਂ ਸੁਧਾਰ ਹੋਣ ਲੱਗ ਗਿਆ।
ਵਧੀਆ ਹੋ ਜਵੇ ਯਾਰ।
ਬਹੁਤ ਫਰਕ ਪੈਂਦਾ ਜਾਂਦਾ।
ਵਧੀਆ ਹੋ ਜਵੇ।
ਹਾਂ, ਗਾਹਾਂ ਨੂੰ
ਆਏ ਨਾ ਵੀ ਮੈਂ ਮੇਰੀ ਗੱਲ ਸੁਣ ਲੈ, ਹੁਣ ਜਿਹੜਾ ਬੰਦਾ ਖਰਚਾ ਕਰਨੇ ਵਾਲਾ ਉਹਨੂੰ ਤਾਂ ਆਪਣਾ ਦੇਖਣਾ ਵੀ ਮੇਰੇ ਕੋਲ ਹੈਗੇ, ਮੈਂ ਕਰ ਦੇਵਾਂ।
ਕਰ ਦੇਵਾਂ।
ਠੀਕ ਨੀ ਗੱਲ? ਹੁਣ ਜਿਹੜਾ ਵਿਚਾਰਾ ਗਰੀਬ ਹੁੰਦਾ ਉਹਨੂੰ ਉਹ ਦੂਆ ਵੀ ਫਿਰ ਇੱਕ ਨਹੀਂ ਭਾਲਦਾ ਵੀ ਮੈਨੂੰ ਵੀ ਮੇਰਾ ਵੀ ਇੱਕ ਨਹੀਂ ਹੋਵੇ।
ਨਹੀਂ, ਨਹੀਂ, ਇੱਕ ਨੇ।
ਹੈ ਕੁੜੀ ਵਾਲੇ ਨੂੰ ਮਰਨਾ ਪੈ ਜਾਂਦਾ, ਸਿੱਧੀ ਗੱਲ ਹੈ।
ਨਹੀਂ, ਨਹੀਂ, ਠੀਕ ਹੈ ਗੱਲ।
ਹਾਂ।
ਵੀ ਇੱਕ ਨਾ ਹੁਣ ਗਾਹਾਂ ਜਿਹੜੀ ਪੀੜ੍ਹੀ ਹੈ ਨਾ, ਪੜ੍ਹੀ ਲਿਖੀ ਹੈ।
ਸਮਝਦਾਰ ਹੋ ਸਾਰੇ ਜਾਵੇ ਨਾ, ਵਧੀਆ।
ਸਮਝਦਾਰ ਆ। ਮੈਂ ਦੇਖਿਆ ਉਹ ਖੁਰਾਕ ਹੁਣੇ ਨਹੀਂ ਖਾਂਦੇ, ਰੋਟੀਆਂ ਦੋ ਦੋ ਖਾਂਦੇ ਹੁਣ। ਖੁਰਾਕ ਨੂੰ ਉਹ ਸਰੀਰ ਦਾ ਜਾਣੀ ਧਿਆਨ ਰੱਖਦੇ ਆ ਵੀ ਬਹੁਤ ਫਰਕ ਹੈ।
ਧਿਆਨ ਰੱਖਣਾ।
ਬਾਕੀ ਚਾਹੀਦਾ ਵੀ ਆ ਬਾਈ ਧਿਆਨ ਰੱਖਣਾ। ਇੱਥੇ ਆ ਕੇ ਸਾਨੂੰ ਵੀ ਹੁਣੇ ਪਤਾ ਲੱਗਿਆ ਵੀ ਧਿਆਨ ਚਾਹੀਦਾ ਸੀ, ਪਤਾ ਨਹੀਂ ਕਾਦੇ ਚੂਲ ਜੀ ਵਿੰਗੀ ਹੋ ਜਾਣੀ ਸੀ।
ਬੰਦਾ ਕਹੇ ਕਰਦਾ, ਅਸੀਂ ਵੀ ਕਹਿੰਦੇ ਹੁੰਦੇ ਸੀ, ਲੈ ਜੀ ਇੱਥੇ ਸਿਆਣਦੇ ਆ। ਜਾਂ ਬੰਦਾ 50 ਕੇ 55 ਦੇ ਉੱਪਰ ਜਾਂਦਾ ਨਾ, ਫੇਰ ਪਤਾ ਲੱਗ ਜਾਂਦਾ ਵੀ ਹੱਡ ਪੈਰ ਲੱਗ ਗਏ ਦੁਖਣ।
ਗੁਰਦੁਆਰਾ ਸਾਹਿਬ ਆ ਮੰਡ ਵਿੱਚ, ਕਦ ਆਪਾਂ ਛੋਟੇ ਛੋਟੇ ਹੁੰਦੇ ਜਾਂਦੇ ਤੇ ਕਿੰਨੀ ਸੇਵਾ ਕਰਨੀ, ਡੰਗਰ ਜਦ ਉਹ ਨਹੀਂ ਹੁੰਦੇ ਤੇ ਬਹੁਤ ਸੇਵਾ ਕਰੀ ਹੈ। ਜਦ ਉੱਥੇ ਨਾ ਬਰਸੀ ਦੀ ਅਸੀਂ ਵੀ ਚਲੇ ਗਏ, ਉੱਥੇ ਉਹ ਕਹਿੰਦੇ ਚੀਨੀ ਦੇ ਬੋਰੀ ਚੱਕ ਕੇ ਲਿਆਉਣੀ ਆ।
ਲੈ, ਕੱਲਾ ਕੱਲਾ ਚੱਕ ਲੈਂਦਾ।
ਇੱਕ ਮੈਂ ਮੀਤੇ ਨੂੰ ਬੋਰੀ ਚਕਾ ਤੀ, ਇੱਕ ਮੈਂ ਚੱਕ ਲਈ।
ਹਾਂ, ਕੁਆਂਟਲ ਕੁਆਂਟਲ ਦੀ ਸੀ ਨਾ ਜਦ।
ਜਦ ਕੁਆਂਟਲ ਦੀ ਬੋਰੀ ਚੀਨੀ
ਲੰਗਰ ਮਾ ਸਿੱਟਦੇ ਤੇ ਲਿਆ ਕੇ, ਮੈਂ ਵੀ ਗੈਲੇ ਤਾਂ।
ਲਿਆ ਕੇ ਮੈਂ ਉੱਥੇ ਗੇਰਤੀ, ਉਹਨੇ ਵੀ ਗੇਰਤੀ, ਉਹ ਹੌਂਕੇ। ਮਹਾ ਹੁਣੇ ਕਹਿੰਦਾ ਖੜ ਜਾ, ਜਾਂ 40 ਟੱਪ ਲੈ, ਕਹਿੰਦਾ ਫਿਰ ਪਤਾ ਲੱਗੂਗਾ, ਬਾਕੀ ਪਤਾ ਲੱਗਦਾ।
ਪਤਾ ਲੱਗੂਗਾ।
50 ਦਾ ਚੱਕ ਕੇ ਵੀ ਤੁਰ ਹੁੰਦਾ ਹੈਗਾ।
ਚੱਕ ਤਾਂ ਲਈਆਂ ਸੀ ਤਾਂ ਸਾਰੀ ਸਿੱਟਤੀ ਲਿਆ ਕੇ
ਲਿਆ ਕੇ ਸਿੱਟਤੀਆਂ। ਵੀ ਹੁਣ 50 ਦਾ ਚੱਕ ਕੇ ਵੀ ਰੇਹ ਦਾ ਥੈਲਾ ਚੱਕ ਕੇ ਮਸੋਂ ਔਖਾ ਹੋ ਜਾਂਦਾ, ਗਰਦਨ ਦੀ ਨਾੜ ਚੜ੍ਹ ਗਈ, ਕਦੇ ਕੁਛ ਹੋ ਗਿਆ।
ਉਹੀ ਗੱਲ ਹੈ ਜਿਹੜੀ ਮੇਰੀ ਗੱਲ ਸੁਣ ਲੈ, ਪਹਿਲਾਂ ਰੇਹੜੀਆਂ ਹੁੰਦੀਆਂ ਸੀ, ਹੁਣ ਗੱਡੀਆਂ ਮੰਡੀਆਂ 'ਚ।
ਹਾਂ।
ਦੇਖ ਤਾਂ ਕਣਕ ਦੀ ਬੋਰੀ ਕੁਆਂਟਲ ਦੀ ਹੁੰਦੀ ਸੀ।
ਹਾਂ, ਕੁਆਂਟਲ ਦੀ।
ਕੁਆਂਟਲ ਦੀ ਰੇਹੜੀਆਂ ਵਟਾਉਂਦੇ ਤੇ ਉਹ ਬੌਲਦਾਂ ਵਾਲੀਆਂ ਪਰ ਗੇੜਾ ਹੀ ਤੇ ਪੈਣ ਦਿੰਦੇ ਰੇਹੜੀ ਨੂੰ ਭਰਨੇ ਨੂੰ। ਹੈ ਫਿਰ ਗਾਂ ਵਾਲੀ ਢਾਂਗਾਂ ਵਿੱਚ ਇੰਨੀ ਉਹ। ਆ ਹੁਣ 30-35 ਕਿਲੋ, 50 ਕਿਲੋ ਦੀ ਕਣਕ ਦੀ ਹੈ, 27-28 ਕਿਲੋ ਧਾਨਾਂ ਦੀ ਭਰਤੀ ਹੈ। ਜੇ ਗਾਂ ਗਾਂ ਖੁਰਾਕਾਂ ਹੋਈ ਜੇ ਬੋਰੀਆਂ ਦੇ ਵਜਨ ਘਟੀ ਜਾਂਦੇ ਹੁਣ। ਹੈ ਕਿ ਨਹੀਂ?
ਸਾਰਾ ਖੁਰਾਕਾਂ ਭਰਿਆ।
ਫੇਰ?
ਜਦ ਜਿਹੜਾ ਦੇਸੀ ਘੀ ਦਾ ਮੱਖਣੀ ਆਮ ਤੀ ਘਰ, ਦੁੱਧ ਘੀ ਆਮ ਹੁੰਦਾ ਤਾ ਘਰਾਂ। ਹੁਣ ਸਾਰਾ ਮੁੱਲ ਦਾ, ਮੁੱਲ ਦੇ ਵਿੱਚ ਕੁਛ ਵੀ ਨਹੀਂ ਹੈਗਾ। ਮੁੱਲ ਦੇ ਵਿੱਚ ਤਾਂ
ਨਾਲੇ ਜਦ ਬਾਈ ਜਿਹੜੇ ਹੁਣ ਮਰੀ ਗੱਲ ਸੁਣ ਲਾ ਹੁਣ, ਜਦ ਸਾਲੇ ਵੜੇਵੇਂ ਘਰ ਦੇ।
ਹਾਂ।
ਹਰੇਕ ਦੇ ਕਿੱਲਾ 1.5 ਕਿੱਲਾ ਪਕਾ ਦਾ ਹੁੰਦਾ ਤਾ। ਫਿਰ ਮੱਕੀਆਂ ਘਰ ਦੀਆਂ ਉਹਨਾਂ ਨੂੰ, ਛੋਲੇ ਸਾਲੇ ਘਰ ਦੇ। ਚਾਰਾ ਬਣਾਉਣੇ ਨੂੰ ਦੈੜ। ਫਿਰ ਸਰੋਂ ਘਰ ਦੀ, ਜਿਹੜਾ ਦੈੜ ਬਣਵਾਏ ਕਰਦੇ ਤੇ ਉਹਨਾਂ ਨੂੰ। ਤੇ ਵਿੱਚੇ ਉਹਦਾ ਦੈੜ ਕਰਾ ਕੇ ਸਾਲਾ ਵਿੱਚੇ ਤੇਲ ਰਲਾ ਦੇਣਾ ਉਹਦੇ।
ਇਹ ਚੀਜ਼ਾਂ ਹੁਣ ਹੈਗੀਆਂ ਤਾਂ ਰਾਜਸਥਾਨ ਕਿੰਨੀ, ਮੈਨੂੰ ਹੁਣੇ ਬਾਈ ਦਾ ਫੋਨ ਆ ਗਿਆ।
ਹੈਗੀਆਂ ਉੱਧਰ।
ਕਹਿੰਦਾ ਮੈਂ ਰਾਜਸਥਾਨ ਦੇ ਬਾਈ ਬੋਲਦਾ, ਮੈਂ ਫਸਲ ਤੁਹਾਡੇ ਪਾਪੂਲਰ, ਕਹਿੰਦਾ ਸਾਡੇ ਦਰਖਤ ਕੋਈ ਨਹੀਂ।
ਫੇਰ?
ਵੀ ਨਹਿਰ ਦਾ ਪਾਣੀ ਆਉਂਦਾ। ਮੈਂ ਕਿਹਾ ਵੀ ਫਸਲ ਹਾਂ, ਇਹ ਦੱਸਿਆ, ਕਹਿੰਦਾ ਸਾਡੇ ਬਾਜਰਾ ਆਹ, ਛੋਲੇ, ਮੂੰਗੀ, ਕਹਿੰਦਾ ਇਹ ਚਾਰ ਪੰਜ ਫਸਲਾਂ ਦੱਸੀਆਂ ਕਹਿੰਦਾ।
ਫੇਰ?
ਵੀ ਬਹੁਤ ਵਧੀਆ ਹੁੰਦੀਆਂ।
ਹੁੰਦਾ ਤਾਂ ਬਾਈ ਇੱਥੇ ਨਾ, ਸਾਡੀ ਬੀਬੀ ਨੇ ਦੱਸਦੀ, ਕਹਿੰਦੇ ਸਾਰਾ ਸੋਨਾ ਆਲੂਆਂ ਦਾ ਹੁੰਦਾ ਤਾ ਉਰੇ। ਹੁਣ ਲਾ ਕੇ ਦੇਖ ਲਿਓ, ਹੋ ਜੂਗੇ ਉਰੇ? ਹੋਣੇ ਹੀ ਨਹੀਂ।
ਹੋਣੇ ਨਹੀਂ।
ਫੇਰ ਮੱਕੀ, ਆਲੂ, ਇੱਥੇ ਮੱਕੀਆਂ ਹੁੰਦੀਆਂ।
ਇੱਥੇ ਮੱਕੀਆਂ ਹੁੰਦੀਆਂ ਨੇ, ਅਸੀਂ ਯਾਰ ਕੱਖ ਬਹੁਤ ਕੰਮ ਦਾ ਹੁੰਦਾ ਤਾ, ਉਹ ਕੱਖ ਡੰਗਰਾਂ ਨੂੰ ਖਲ ਪਾਉਣ ਦੀ ਲੋੜ ਨਹੀਂ ਸੀ, ਇਹੋ ਜਿਹਾ ਕੰਮ ਮਧਾਣਾ ਜਿਹਾ ਹੁੰਦਾ ਤਾ।
ਮਧਾਣਾ ਹੁੰਦਾ ਤਾ। ਹੁਣ ਪੁੱਛ ਲੈ ਕਿਸੇ ਨਿਆਣੇ ਨੂੰ ਜੇ ਮਧਾਣੇ ਦਾ ਪਤਾ ਗੱਗੇ ਨੂੰ ਨਹੀਂ ਪਤਾ ਵੀ ਮਧਾਣਾ ਕਿਆ ਏ।
ਮਧਾਣੇ ਦਾ ਪਤਾ ਹੋਵੇ। ਉਹ ਮਧਾਣਾ ਹੀ ਖਤਮ ਹੋ ਗਿਆ, ਮਧਾਣਾ ਵੀ ਖਤਮ ਹੋ ਗਿਆ। ਮਧਾਣਾ ਵੀ ਖਤਮ ਹੋ ਗਿਆ, ਸਪਰੇਹਾਂ ਦਵਾਈਆਂ ਛੱਡਦੇ ਕਿਤੇ।
ਉਹ ਕੱਖ ਉਹ ਨਹੀਂ ਮਧਾਣਾ।
ਹੈ ਹੀ ਨਹੀਂ।
ਆ ਹੋਰੇ ਜੰਮੇ ਪਏ ਸਾਲੇ ਚੌੜੇ ਪੱਤੇ ਵਾਲੇ।
ਇਹਨਾਂ ਨੂੰ ਡੰਗਰ ਨਹੀਂ ਖਾਂਦਾ।
ਆਹ, ਇੱਕ ਆਹ ਗੁੱਲੀ ਡੰਡੇ ਦਾ ਪਤਾ, ਇੱਕ ਸੌਂਕੇ ਦਾ ਪਤਾ ਬਸ। ਹੁਣ ਦੂਆ ਜਿਹੜਾ ਸਾਲਾ ਢਿੰਨ ਜੀ ਹੁੰਦੀ ਹੈ ਧਾਨਾਂ ਮਾ, ਇਹਨਾਂ ਦਾ ਪਤਾ, ਸੌਂਕਾ ਤਾਂ ਹੁੰਦਾ ਹੀ ਨਹੀਂ ਹੁਣ।
ਪੜ੍ਹਨ ਜਾਣਾ, ਝੋਲਾ ਥੈਲੇ, ਰੇਹ ਵਾਲੇ ਥੈਲੇ ਦਾ ਝੋਲਾ ਬਣਾ ਕੇ ਆ ਕੇ ਰੱਖਣਾ, ਉਹਦੇ ਨੇ ਡੰਗਰ ਛੱਡ ਲੈਣੇ।
ਹੁਣ ਕਿਹੜੇ ਡੰਗਰ ਆ, ਅਸੀਂ ਤਾਂ ਵੇਚੀ ਬੈਠੇ ਵਿਹਲੇ ਆ, 2 ਕਿਲੋ ਦੁੱਧ ਲੈ ਕੇ ਪੀ ਲਈਦਾ।
ਜੇ ਨਿਆਣੇ ਨੂੰ ਉਹਦੇ ਚਿੱਬੜ ਦੇ ਦਿੰਦੇ, ਚਿੱਬੜ ਲਿਆ ਕੇ ਦੇ ਦੇ, ਉਹਨੂੰ ਪਤਾ ਨਹੀਂ ਲੱਗੂਗਾ ਵੀ ਕਿਆ ਚੀਜ਼ ਹੈ, ਨਾ ਉਹਨੇ ਖਾਣਾ ਹੈ। ਅਸੀਂ ਸਾਰੇ ਚਿੱਬੜ ਨਾਲੇ ਰੱਜ
ਸਾਨੂੰ ਪੂਰੇ ਤੇ ਹੁੰਦੇ ਹੈਗੇ, ਬੇਲ ਡੋਲਦੇ ਕਦੇ ਪੱਕੇ।
ਬੇਲ ਡੋਲਣੇ ਆ, ਝਾੜੀਆਂ ਦੀ ਕੂਰੀਆਂ।
ਹਾਂ, ਇਹ ਚੀਜ਼ਾਂ ਇਹ ਸਰੀਰ ਨੂੰ ਕਰਨੇ ਵਾਲੇ ਦੀਆਂ, ਇਹ ਚੀਜ਼ਾਂ ਛੱਡਤੀਆਂ ਸੀ।
ਬਸ।
ਜਿਹੜੇ ਦੇਸੀ ਬੂਟੀਆਂ ਵਾਲਾ ਕੰਮ ਆ, ਤੇ ਹੁਣ ਆਪਾਂ ਕਹਿੰਦੇ ਬੱਕਰੀ ਦਾ ਦੁੱਧ ਪੀ ਲਓ, ਸੈੱਲ ਹੈ।
ਇੱਕ ਹੋਰ ਦੇਖਿਆ ਤਾਂ ਇੱਥੇ ਆਪਣੇ ਜਿੱਥੇ ਉਹ ਬਿੰਦਰਾਂ ਦਾ ਬਗਲ ਆ ਉਹ।
ਹਾਂ।
ਜੈਲੇ ਨਾਲ ਲੈ ਲਈ, ਜੇ ਬਿੰਦਰਾਂ ਵਾਲੇ ਘਰ ਜਾਗਾ, ਉੱਥੇ ਹੁੰਦੀ ਤੇ ਇੱਕ ਥਾਲੇ ਕੰਡੇ ਵਾਲੇ ਹੁੰਦੇ।
ਕੰਡੇ ਵਾਲੇ।
ਕੂਰੀਆਂ।
ਕੂਰੀਆਂ ਕਹਿੰਦੇ ਸੀ, ਵੈਸੇ ਕੂਰੀਆਂ ਕਹਿੰਦੇ ਆਪਾਂ ਉਹਨੂੰ।
ਹੈ ਬਾੜ ਨੂੰ ਬਹੁਤ ਹੈ, ਉਹਨੂੰ ਕਹਿੰਦੇ ਡੰਡਾ ਠੋਰ, ਪਤਾ ਨਹੀਂ ਕਿਆ ਕਹਿੰਦੇ, ਇਹ ਜਿਹਾ ਨਾਮ ਉਹਦੇ ਅੱਗੇ ਐਡੀ ਨਾ ਉੱਪਰ ਲਾਲ ਲੱਗਣੀਆਂ ਏ।
ਡੰਡਾ ਠੋਰ ਕਹਿੰਦੇ, ਉਹ ਲਾਲ ਲਾਲ ਜਿਹੇ ਲੱਗਦੇ ਨੇ ਉਹਨੂੰ ਫਿਰ। ਹਾਂ।
ਉਹਦੇ ਮਾਰੇ ਦੇਖ ਲਾ ਤੂੰ ਵੀ ਲਾਲ ਜਿਕਣਾ ਥੋੜਾ ਦੂਆ ਹੁੰਦਾ ਕਿਆ ਉਹ ਚੁਕੰਦਰ ਜਾਂ ਕਿਆ ਕਹਿੰਦੇ ਆ?
ਹਾਂ, ਚੁਕੰਦਰ।
ਚੁਕੰਦਰ ਵਰਗੀ ਲਾਲ ਔਰ ਮਿੱਠੀ, ਉਹ ਖਾਣੀਆਂ ਤੋੜ ਤੋੜ ਦੇਖ ਲਾ ਤੂੰ।
ਉਹ ਵੀ ਖਾਣੀਆਂ।
ਹੁਣ ਕਿਸੇ, ਹੁਣ ਹਲੇ ਤੂੰ
ਮੈਂ ਉਹ ਹੈ ਹੀ ਨਹੀਂ ਕਿਤੇ। ਆ ਬਲਵੀਰਾਂ ਦੇ ਸਾਰੀ ਬਾੜ ਹੋਈ ਵੀ ਹੁੰਦੀ ਸੀ
ਇੱਥੇ। ਅੱਛਾ, ਘਾੜ ਮਾ ਤਾਂ ਮਿਲ ਜੂ ਕਿਤੇ ਨਾ ਕਿਤੇ।
ਮਿਲ ਜੂਗਾ।
ਉੱਧਰ ਜਿੱਧਰ ਉੱਧਰ ਮਿਲ ਜੂ ਕਿਤੇ, ਨਹੀਂ ਉਰੇ ਤਾਂ ਹੈ ਉਹ ਨਹੀਂ।
ਇਹ ਚੀਜ਼ਾਂ ਖਾਣੀਆਂ। ਹੁਣ ਆਪਾਂ ਬੱਕਰੀ ਦੇ ਸੈੱਲ, ਦੁੱਧ ਕਹਿੰਦੇ ਸੈੱਲ ਬਣਾਉਂਦਾ।
ਨਾ, ਉਹਦਾ ਬੂਟੀ ਖਾਂਦੀ ਜਿਹੜੀ ਚੁਗਣੇ ਵਾਲੀ।
ਉਹੀ ਬੂਟੇ ਖਾਂਦੇ। ਚੁਗਣੇ ਵਾਲੀ ਹੈ।
ਹੁਣ ਜਿਹੜੀ ਨੂੰ ਖਾਲੀ ਖਾਲੀ ਨੂੰ ਖੜੀ ਨੂੰ ਬੱਕਰੀ ਆ ਬਾਰਨਾ ਪਸੀਨ ਪੱਟ ਕੇ ਉਹਨੇ ਕਿਆ ਸੈੱਲ ਵਧਾਉਣੇ ਆ?
ਉਹਨਾਂ ਕਿਆ ਵਧਾਉਣੇ ਆ, ਹੁਣ ਆਪਾਂ ਡੰਗਰ
ਜਿਹੜੀ ਹੁਣ ਨਦੀ ਵਿੱਚ ਚੁਗਦੀਆਂ, ਉੱਥੇ ਜੰਗਲ 'ਚ ਚੁਗਦੀਆਂ, ਉਹਨਾਂ ਨੇ ਜੜੀ ਬੂਟੀ ਖਾਣੀ ਹੈ, ਉਹਨਾਂ ਨੇ ਸੈੱਲ ਵਧਾਉਣੇ ਤੇਰੇ।
ਵੀ ਉਹਨਾਂ ਨੇ
ਆਹ ਤਾਂ ਹੁਣ ਇਹਨਾਂ ਨੂੰ ਤਾਂ ਆਪ ਤੇਰੀਆਂ ਪਸੀਨ ਪਾਤਾ, ਉਹ ਤੇਰਾ ਹੋਰ ਕੱਖ ਪਾਤੇ, ਆਹ ਪਾਤੇ ਆਪਣੇ ਜਿਹੜੇ
ਮੈਂ ਤੈਨੂੰ ਦੱਸਦਾ ਨਹੀਂ, ਜਿਹੜੇ ਹੁਣ ਆਪਣੇ ਇੱਥੇ ਬਜ਼ੁਰਗ ਦੇ ਲੈ ਵੀ ਜਿਹੜੇ 70 ਤੇ ਉੱਪਰ ਟੱਪੇ, ਮੈਂ ਨਹੀਂ ਕਹਿੰਦਾ ਕਿਸੇ ਦਾ ਕੁਛ, ਠੀਕ ਆ।
ਬਾਬਾ ਦੀ ਕੁਛ ਦਾ ਕੁਛ ਨਹੀਂ ਦੁਖਦਾ ਇਹਲਾ।
ਖੁਰਾਕਾਂ ਪਹਿਲੀਆਂ ਤੇ ਵਧੀਆ ਮੈਂ। ਬਾਕੀ ਉਹਨਾਂ ਨੂੰ ਹੁਣ ਸਰੀਰ ਵੀ ਸੰਭਿਆ ਹੋਇਆ, ਪਤਾ ਉਹਨਾਂ ਨੂੰ ਵੀ ਮਿਲਾਵਟ ਵਾਲਾ ਕੰਮ ਹੈ।
ਉਹੀ ਗੱਲ ਹੈ।
ਆਪਾਂ ਵੀ ਹੁਣ ਘਟਾਇਆ ਥੋੜਾ ਜਿਹਾ ਬਾਈ, ਵੀ ਠੀਕ ਹੈ ਸਰੀਰ ਵਧੀਆ।
ਖਾਊਂਗਾ ਵੀ ਕਿਆ ਯਾਰ, ਫਲ ਫਰੂਟ ਉਹਦੇ ਮੈਂ ਮਿਲਾਵਟ।
ਹਾਂ।
ਖਾਊਂਗਾ ਦੱਸ ਮੈਨੂੰ ਕਿਆ?
ਉਹ ਵੀ ਮਸਾਲੇ ਕੇ ਪੱਕੇ ਵੇ ਆ।
ਫੇਰ ਹੁਣ ਕਿਆ ਖਾਊਂਗਾ?
ਉਹ ਵੀ ਖਰਾਬ ਕਰਦਾ।
ਫੇਰ ਇਹਨੂੰ ਤਾਂ ਆਪਣੇ ਚਾਰ ਬੂਟੇ ਲਾ ਲਾ, ਉਹ ਠੀਕ ਹੈ ਇਹਦੇ ਨਾਲ ਤਾਂ। ਆਹ ਕਿੰਨੂ ਲਾਏ ਵੇ ਜਿਹਨੂੰ ਲੱਗੇ
ਮੇਰੇ ਪਪੀਤਾ ਕਿੰਨੂ ਲੱਗੇ ਵੇ ਆ। ਕਿੰਨੂ ਬਹੁਤ ਮਿੱਠੇ, ਪਹਿਲਾਂ ਮੈਨੂੰ ਆਖਦੇ ਪੱਕਣੇ ਨਹੀਂ ਹੈਗੇ। ਕਈ ਵੀਰਾਂ ਦੇ ਕਮੈਂਟ ਆਏ, ਕਹਿੰਦੇ ਮਾਸੜ ਦਸੰਬਰ ਜਾ ਕੇ ਪੱਕਣੇ ਆ, ਵੀ ਹੋ ਜਾਣ ਪੀਲੇ, ਹੋ ਗਏ ਪੀਲੇ, ਮਿੱਠੇ ਪਏ ਆ। ਉੱਥੇ ਪਪੀਤੇ ਲੱਗੇ ਵੇ ਆ, ਮਾੜਾ ਜਿਹਾ ਰੰਗ ਜਿਹਾ ਹੁੰਦਾ ਨਾ ਉਹਨਾਂ ਦਾ, ਮੈਂ ਤੋੜ ਲੈਂਦਾ, ਅਖਬਾਰ 'ਚ ਲਪੇਟ ਕੇ ਰੱਖ ਦੇਣੇ। ਪਹਿਲਾਂ ਮੈਂ ਦਿਖਾਏ ਤੇ ਵੀਡੀਓ 'ਚ, ਮਖਾਂ ਵੀ ਇਹ ਪੱਕਦੇ ਹੈ ਹੀ ਨਹੀਂ। ਫਿਰ ਬਾਈ ਦਾ ਕਮੈਂਟ ਆਇਆ, ਕਹਿੰਦਾ ਮਾਸੜ ਇਹਨਾਂ ਨੇ ਪੱਕਣਾ ਨਹੀਂ, ਜਾਂ ਬੜਾ ਹੋ ਗਿਆ ਥੋੜਾ ਜਿਹਾ ਥੱਲੇ ਤੇ ਫਰਕ ਜਿਹਾ ਪੈਣਾ, ਇਹਨੂੰ ਤੋੜ ਕੇ ਦੱਬ ਫੇਰ ਪੱਕਣਾ। ਮੈਂ ਤਾਂ ਐ ਮੰਨਦਾ ਮਖੌਲ, ਤੀਏ ਦਿਨ ਇਹੋ ਜਿਹਾ ਮਿੱਠਾ ਹੋ ਜਾਂਦਾ ਨਾ, ਪੁੱਛੇ ਨਾ, ਲਾਲ ਵਿੱਚ ਮਿੱਠਾ ਖੰਡ ਵਰਗਾ, ਬੀਜ ਵਿੱਚ ਕੋਈ ਵੀ ਨਹੀਂ ਹੈਗਾ। ਯਾਨੀ ਇਹ ਚੀਜ਼ ਜਿਹੜੀ ਘਰ ਦੀ ਹੈ, ਘਰ ਦੀ ਉਹ। ਜਿਹੜੇ ਹੁਣ ਬਾਹਰ ਤੇ ਆਉਣੇ ਆ, ਉਹ ਤਾਂ ਤੁਹਾਨੂੰ ਪਤਾ ਮਸਾਲੇ ਕੇ ਪੱਕਣੇ ਉਹਨਾਂ ਦੇ।
ਬਸ, ਬਸ।
ਵੀ ਗਾਹਾਂ ਗਾਹਾਂ ਬਾਈ ਜ਼ਮਾਨਾ ਬਹੁਤ ਫਰਕ ਪੈਂਦਾ ਜਾਂਦਾ। ਮੈਂ ਕਹਿੰਦਾ ਅਸੀਂ ਤਾਂ ਤਿੰਨ ਕਿਸਮ ਦੇ ਦੇਖ ਲਿਆ ਬਦਲਦਾ।
ਚਲੋ ਦੇਖੋ ਹੁਣ।
ਹੈਂ?
ਸਾਡੇ ਕੰਮ ਅਲਝਿਆ ਪਈ ਹੁਣ।
ਹਾਂ।
ਅਲਝਿਆ ਪਈ ਇਹ ਕੰਮ ਹੁਣ।
ਵੀ ਕੁਛ ਨਹੀਂ ਪਤਾ ਲੱਗਦਾ ਹੈਗਾ।
ਹੈਂ? ਹੁਣ ਗਾਹਾਂ ਗਾਹਾਂ ਟੈਸਟ ਦੱਸੀ ਜਾਂਦੇ ਹੋ ਜਾਂ ਹੁਣ ਕੱਲ, ਅੱਜ ਹੋ ਗਿਆ ਐਤਵਾਰ, ਕੱਲ ਨੂੰ ਸੋਮਵਾਰ, ਮੰਗਲਵਾਰ ਨੂੰ ਉਹਨਾਂ ਨੇ ਦੱਸਣਾ ਹੈ ਅਸਲੀ।
ਆਹੋ, ਹਲੇ ਵੀ ਮੰਗਲਵਾਰ ਦਾ ਉਹ ਕਹਿੰਦੇ ਆ।
ਹਾਂ, ਇਹ ਕਿਆ ਪਤਾ ਟੈਸਟ ਕਰੀ ਜਾਂਦੇ।
ਟੈਸਟ ਕਰੀ ਜਾਣੇ, ਮਾੜਾ ਜਿਹਾ ਕਿਤੇ ਨੁਕਸ ਆ ਗਿਆ, ਉਹਨੂੰ ਹੋਰ ਗਾਹਾਂ ਲੈ ਜਾਣਾ।
ਹੋਰ।
ਹੁਣ ਅਸੀਂ ਤਾਂ ਪਿੱਛੇ ਕਹਿੰਦੇ ਹਲੇ 4 ਦਿਨ ਲੰਘ ਗਏ, ਜਰ ਵੀ ਜਰ ਕੰਮ ਨਿਬੜ ਜਾਣਾ, ਫਿਰ ਅਸੀਂ ਕਹਿੰਦੇ ਵੀ ਠੀਕ ਹੋ ਜਾਣਾ। ਹਾਂ। ਹੁਣ ਉਹਨਾਂ ਖੂਨ ਦਾ ਲੱਗ ਗਏ ਕਹਿਣ।
ਹਾਂ।
ਇੱਕ ਨਾ ਚੀਜ਼ ਵਧੀ ਜਾਂਦੀ ਹੈ ਗਾਹਾਂ ਗਾਹਾਂ।
ਵੀ ਇਹ ਕੁਛ ਨਹੀਂ ਪਤਾ ਲੱਗਦਾ ਹੈਗਾ
ਸਰੀਰ ਦਾ। ਬਿਮਾਰੀ ਦੀ ਜੜ ਫੜ ਹੋਵੇ ਨਾ, ਫੇਰ ਪਤਾ।
ਜੜ ਫੜ ਹੋ ਜਾਵੇ ਬਿਮਾਰੀ ਦੀ। ਹੈ ਤਾਂ ਪੀਜੀਆਈ ਬਾਈ, ਜੜ ਫੜ ਹੋ ਜਾਂਦੀ ਬਿਮਾਰੀ ਦੀ ਅਸਲੀ।
ਸਾਰੇ ਟੈਸਟ ਲੈਣੇ ਉਹਨਾਂ ਸਰੀਰ ਦੇ ਸਾਰੇ ਹੀ, ਛੱਡਣਾ ਨਹੀਂ ਕੋਈ।
ਉਹਨਾਂ ਨੇ ਦਵਾਈ ਵੀ ਹਿਸਾਬ ਨਾਲ
ਉਹਦੇ ਜਿਹੜੀ ਉਰੇ ਫਾਈਲਾਂ ਪਹਿਲਾਂ ਦਵਾਈ ਖਾਂਦੀ ਸੀ, ਉਹ ਵੀ ਫਾਈਲਾਂ ਮੰਗਾ ਲਈਆਂ, ਕਹਿੰਦੇ ਉਰੇ ਚੱਕ ਲਿਓ ਸਾਰੀ।
ਕਾਰਡ ਯਾਰ ਉਹਨਾਂ ਦਾ ਕਾਹਤੇ ਬਣਦਾ ਹੁੰਦਾ? ਉਹ ਕਾਰਡ ਦਾ ਇਹੀ ਮਤਲਬ ਹੈ। ਸਾਰਾ ਕੁਝ ਲਿਖਿਆ ਵਾ ਹੁੰਦਾ ਉਹਨਾਂ ਦਾ ਬਾਇਓਡਾਟਾ ਉੱਪਰ ਵੀ ਆਹ ਇਹਦੀ ਦਵਾਈ ਚੱਲਦੀ ਹੈ ਪਿੱਛੇ ਤੇ। ਵੀ ਇੱਕ ਨੇ ਹੁਣ ਰਾਤ ਪੰਮਾ ਹੀ ਦੱਸਦਾ।
ਬਾਈ ਜ਼ੋਰ ਪੂਰਾ ਲਾਉਂਦੇ ਆ ਉਹ ਜੜ ਥਾਈਂ ਜਾਣੇ ਨੂੰ।
ਜੜ ਥਾਈਂ ਜਾਣ ਨੂੰ।
ਸਾਂਭ ਵੀ ਹੈਗੀ, ਅਖੀਰ ਮਾ ਵੀ ਬੰਦਾ ਉੱਥੇ ਹੀ ਜਾਂਦਾ ਫਿਰ, ਜੇ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਉੱਥੇ ਹੀ ਜਾਣਾ ਹੈ। ਪਹਿਲੇ ਉੱਥੇ ਹੀ ਲੈ ਜਾਓ, ਜੋ ਮਾੜਾ ਮੋਟਾ
ਪਹਿਲਾਂ ਲੈ ਜਾਓ, ਪਹਿਲਾਂ ਲੈ ਜਾਓ, ਬਚਾਓ ਹੈ, ਜਦ ਫਿਰ ਡਾਕਟਰ ਦਾ ਜਵਾਬ ਇਹਨਾਂ ਨੇ ਕੰਮ ਉਲਝ ਗਿਆ।
ਜਾਂ ਮਾਲ ਚ ਗਿਆ ਹਾਂ।
ਫਿਰ ਬਿਮਾਰੀਆਂ ਵੀ ਜ਼ਿਆਦਾ ਲੱਗ ਜਾਂਦੀਆਂ, ਨਾ ਫਿਰ ਉਹਨਾਂ ਦੇ ਸਾਂਭ ਹਾਂ, ਉਹ ਤਾਂ ਆਪੇ ਡਾਕਟਰ ਦੱਸਦੇ ਆ ਵੀ ਜਦੋਂ ਜਦ ਕੰਮ ਖਤਮ ਹੋ ਜਾਏ, ਜਾਂ ਸਾਡੇ ਪਾਉਂਦੇ ਤੁਸੀਂ ਅਖੀਰ ਚ।
ਹੋਰ ਕੰਮ ਹੋ ਜਾਂਦਾ। ਹੋਰ। ਹੁਣ ਸਮਾਂ ਤੇ ਪਰਚੀਆਂ ਆਈਆਂ, ਪਰਚੀਆਂ ਘੜਨੀਆਂ ਜਾਂ।
ਹਾਂ, ਮਿੱਲ ਵੀ ਚੱਲ
ਕੱਲ੍ਹ ਕਹਿੰਦੇ ਨਹੀਂ ਹਲੇ, ਮੈਂ ਬਈ ਲੰਬਰ ਸਿਰ ਘੜੀ ਜਾਇਓ, ਜਿਹਦੇ ਆਈਆਂ ਉਹਦੇ ਘੜ ਦੋ ਪਹਿਲਾਂ, ਫਿਰ ਸਾਡੀ ਪਿੱਛੇ ਨੂੰ ਸਾਡੀਆਂ ਘੜ ਦਿਓ।
ਨਾ, ਨਾ, ਠੀਕ ਆ, ਹਲੇ ਤਾਂ ਜਾਈ ਜਾਂਦੀ ਹੋਣੀ ਪਰਚੀ।
ਪਰਚੀ ਆ ਜਾਂਦੀ।
ਅੱਗੇ ਪਿੱਛੇ ਡੇਟ ਹੋਈ ਜਾਂਦੀ।
ਨਾ, ਨਾ, ਜਾਣੀ ਹੋਈ, ਉਹ ਤਾਂ ਕਹਿੰਦੇ ਲਿਆਓ, ਗੰਨੇ ਨਹੀਂ ਜਾਂਦਾ, ਜੇ ਭਈਏ ਹੋਊਗੇ ਤਾਂ ਗੰਨਾ ਜਾਊ।
ਗੱਲ ਹੀ ਜਾਣਾ ਹੁਣ।
ਭਈਏ ਵੀ ਹਲੇ ਅੱਧੇ ਅੱਧੇ ਆਏ, ਅੱਧੇ ਆਏ ਨਹੀਂ ਬਾਈ। ਅੱਧੇ ਭਈਏ ਆ ਗਏ, ਅੱਧੇ ਆਏ ਨਹੀਂ। ਜਾਂ ਹੁਣ ਸਾਰੇ ਹੀ ਆਉਂਗੇ ਤਾਂ ਦੋ ਦੋ ਪਾਰਟੀਆਂ ਬਣਾਉਂਗੇ, ਫਿਰ ਦੋ ਦੋ ਟਰੇਲੀਆਂ ਲੱਦੂਗੇ।
ਭਈਆਂ ਨੇ ਵੀ ਆ ਜਾਣਾ, ਭਈਆਂ ਨੇ ਵੀ ਰੇਟ ਰੂਟ ਸੈੱਟ ਕਰਨਾ ਹੁੰਦਾ।
ਬਸ ਹੋ ਹੀ ਜਾਂਦਾ, ਜਿਹੜੇ ਆ ਗਏ ਰੇਟ ਸੈੱਟ ਕਰਨ ਵਾਲੇ ਆ ਗਏ ਪਹਿਲਾਂ।
ਬਸ ਫਿਰ ਆ
ਬਾਕੀ ਹੁਣ ਬੰਦੇ ਬੁਲਾ ਲੈਣੇ ਵੀ ਹੋ ਗਿਆ, ਆ ਜਾਓ ਹੁਣ।
ਆ ਜਾਓ, ਆ ਜਾਓ, ਫਿਰ ਚੱਲ ਪੈਣਾ ਕੰਮ।
ਹਾਂ।
ਚੱਲ ਇਹਨਾਂ ਦੀ ਮਿਹਨਤ ਹੈ, ਇਹਨਾਂ ਨੇ ਵੀ ਹੁਣ ਦਿਨ ਰਾਤ ਇੱਕ ਕਰ ਦੇਣਾ।
ਹਾਂ।
ਜਿਹੜੇ ਹੈਗੇ 2-2.5 ਮਹੀਨੇ ਗੱਡ ਕੇ ਲਾਉਣੇ ਇਹਨਾਂ ਨੇ।
ਕੱਢ ਕੇ ਤਾਂ ਲਾਉਣੇ ਹੀ ਆ ਬਾਈ।
ਮੈਂ ਦੇਖਿਆ ਅਸੀਂ 7-8 ਵਜੇ ਖੇਤਾਂ ਜਾਂਦੇ ਹੁੰਦੇ ਆ, ਜਦ ਇਹ ਗੰਨਾ ਜਾਂਦੇ।
5 ਵਜੇ ਛਿੱਲਦੇ ਹੁੰਦੇ ਆ।
5 ਵਜੇ ਛਿੱਲਦੇ ਹੁੰਦੇ ਆ।
ਫਿਰ ਸ਼ਾਮ ਨੂੰ 10 ਵਜੇ ਲੱਦਣੇ ਨੂੰ।
ਕੋਰਾ ਪਿਆ ਵਾ, ਹੱਥ ਸੁੰਨ ਹੋ ਜਾਂਦੇ ਆ।
ਹੋਰ।
ਵੀ ਹੈ ਤਾਂ ਮਿਹਨਤ ਹੈ।
ਮਿਹਨਤ ਤਾਂ ਪੂਰੀ ਆ ਯਾਰ ਹੁਣ।
ਠੀਕ ਹੈ ਯਾਰ, ਸਰੀਰ ਨੂੰ ਬਿਮਾਰੀ ਵੀ ਨਹੀਂ ਲੱਗਦੀ, ਅਸੀਂ ਛੱਡ ਕੇ ਕੰਮ ਕਰਨਾ, ਤਾਂ ਹੀ ਅਸੀਂ ਬਿਮਾਰ ਆ।
ਉਸ ਵੇਲੇ ਭਈਏ ਵੀ ਬਸ ਕੰਮ ਤੈਨੂੰ ਕਾਹਨੂੰ ਕੁਛ ਨਾ ਪੁੱਛ।
ਹੈਂ? ਉਹ ਨਹੀਂ, ਮੈਂ ਦੇਖਿਆ ਨਾ ਕਿਸੇ ਦੀ ਨਿਗਾਹ ਘੱਟ ਆ ਭਈਏ ਦੀ, ਨਾ ਕਿਸੇ ਨੂੰ।
ਮੇਰੀ ਗੱਲ ਸੁਣ, ਅੱਗੇ ਭਈਏ ਕਮਾਉਣ ਤੇ ਪੈਸੇ, ਹੁਣ ਇਹਨਾਂ ਨੂੰ ਖਾਣੇ ਸਹੀ।
ਉਹ ਆਹੋ ਫਿਰ, ਉਹੀ ਤਾਂ ਦੱਸਦਾ ਹੁਣ ਤੈਨੂੰ।
ਹੁਣ ਤੂੰ ਜਿਹੜਾ ਪੰਜਾਬੀ ਘੱਟ ਮਿਲੂਗਾ ਠੇਕੇ ਮੂਹਰੇ ਖੜਾ, ਭਈਆ ਜ਼ਿਆਦਾ ਮਿਲੂਗਾ। ਦੇਖ ਲਈ ਤਜਰਬਾ ਜਾ ਕੇ।
ਉਹ ਆਹੋ, ਲਾਏ ਕੀ ਨੇ ਇਹ?
ਹੈਂ?
ਲਾਏ ਕੀ ਨੇ?
ਲਾਏ ਕੇ ਸਾਲੇ ਮੰਗਦੇ ਆ ਜ਼ਿਮੀਂਦਾਰ ਫਰੀ, ਅਗਲਾ ਮੈਂ ਜ਼ਿਮੀਂਦਾਰ ਤੇ ਕਹਿੰਦੇ ਪਾਰਟੀ ਦੇ ਦੇ।
ਪੰਜਾਬੀਆਂ ਨੇ ਲਾਏ।
ਮੇਰੀ ਗੱਲ ਸੁਣ, ਜ਼ਿਮੀਂਦਾਰ ਨੂੰ ਕਹਿੰਦੇ ਪਾਰਟੀ ਦੇ ਦੇ, ਜ਼ਿਮੀਂਦਾਰ ਕਹਿੰਦਾ ਚੱਲ ਲੈ ਲੈ ਭਾਈ ਦੋ ਬੋਤਲਾਂ।
ਹਾਂ।
ਜੇ ਹੁਣ ਸਰੀਰ ਨੂੰ ਤਾਂ ਫਿਰ ਆਪਣੇ ਨੇ ਦੇਖਣਾ ਵੀ ਮੈਂ ਫਿਰ ਪੱਲੇ ਤੇ ਪੀਊਂਗਾ।
ਉਹ ਨਹੀਂ ਦੇਖਦਾ ਹੈਗਾ ਅਗਲਾ।
ਹਾਂ। ਹਲੇ ਬਾਹਰ ਮੈਂ ਮਿਲਦੀ ਨਹੀਂ। ਹਲੇ ਉਰੀ ਕੱਢਦੇ ਆ ਰੜਕਾ ਕੇ।
ਨਹੀਂ, ਨਹੀਂ। ਚਲੋ, ਆਹ ਤਾਂ ਹੁਣ ਇਹਨਾਂ ਨੂੰ ਪਤਾ ਹੀ ਹੈ।
ਹਾਂ।
ਵੀ ਜਿੱਧਰ ਹੁਣ ਸਰੀਰ ਲੱਗ ਗਿਆ, ਲੱਗ ਗਿਆ। ਹੁਣ ਅਸੀਂ ਕਦੇ ਸੋਚੀ ਨਹੀਂ ਇਹ ਗੱਲ ਵੀ ਦਾਰੂ ਵੀ ਪੀਣੀ ਆ, ਮਤਲਬ ਨਹੀਂ ਹੈਗਾ ਇਹ ਗੱਲ ਦਾ। ਨਾ ਕਿਸੇ ਨੇ ਕਹਿਣਾ, ਅਗਲੇ ਨੂੰ ਪਤਾ ਵੀ ਨਾ ਪੀਂਦੇ ਹੀ ਨਹੀਂ ਹੈਗੇ।
ਬਈ ਥੱਕ ਜਾਂਦੇ, ਕਹਿੰਦੇ ਅਸੀਂ ਥੱਕ ਜਾਂਦੇ ਆ।
ਉਹ ਆਹੋ, ਥੱਕਦੇ ਤਾਂ ਅਸੀਂ ਵੀ ਤੇ। ਇਹ ਤਾਂ ਸਰੀਰ ਨੂੰ ਜਿੱਧਰ ਨੂੰ ਮਰਜ਼ੀ ਲਾ ਲੈ।
ਹੋਰ।
ਸਮਝਿਆ?
ਕੱਲ ਭਈਆ ਰੇਹ ਚੜਾ ਗਿਆ ਇੱਕ। ਮੈਂ ਕਿਹਾ ਬਈ ਦੇਖ, ਇੱਧਰ ਰੋਟੀ ਤਾਂ ਆਪਣੀ ਖਾ ਕੇ ਆਈ ਡੇਰੇ 'ਚ, ਗੰਨੇ ਵਾਲੇ ਲਿਆਇਆ ਤਾਂ ਚੱਕ ਕੇ ਮੈਂ। ਮੈਂ ਕਿਹਾ ਰੋਟੀ ਖਾ ਕੇ ਆਈ, ਰੋਟੀ ਦਾ ਹੀਲਾ ਕੋਈ ਨਹੀਂ ਉਰੇ। ਠੀਕ ਨਹੀਂ ਗੱਲ? ਅਸੀਂ ਵੀ ਦੇਖਣਾ ਵੀ ਕਿੱਧਰ ਖਾਣੀ ਹੈ।
ਨਾ, ਠੀਕ ਹੈ।
ਠੀਕ ਨਹੀਂ ਗੱਲ? ਅਭੀ ਘਰਾਂ ਕੋਈ ਨਹੀਂ ਹੈਗਾ।
ਨਹੀਂ ਤਾਂ ਤੈਨੂੰ ਮੈਂ ਕਿਹਾ ਵਾ ਵੀ ਰੋਟੀ ਹੁਣ ਦੱਸ।
ਲਾਲਾ, ਜਾਂ ਜਾਇਆ ਘਰਾਂ, ਠੀਕ ਹੈ, ਸਾਨੂੰ ਤਾਂ ਪਤਾ ਹੁਣ ਭਈਏ ਭੂਈਏ ਤਾਂ ਫਿਰ ਜਾਂ ਹੁਣ ਡੇਰੇ ਮੈਂ ਪੱਕਦੀ ਹੈ।
ਨਹੀਂ, ਚਲੋ ਅਸੀਂ ਬੈਠੇ ਆ, ਕਾਹ
ਬਈ, ਡੇਰੇ ਮੈਂ ਤਾਂ ਪੱਕਦੀ ਹੈ ਉਹਨਾਂ ਦੇ। ਮੈਂ ਰੋਟੀ ਖਾ ਕੇ ਆਈ।
ਚਾਹ ਮੈਂ ਕਿਹਾ, ਮੈਂ ਚਾਹ ਤੈਨੂੰ ਪਿਲਾ ਦੂੰਗਾ ਉੱਥੇ। ਫੇਰ ਕਹਿੰਦਾ, ਚਾਹ ਨਹੀਂ ਜੀ ਮੈਂ ਪੀਣੀ। ਜਾਂ 3 ਕੁ ਵੱਜ ਗਏ, ਸਾਰੀ ਦਿਹਾੜੀ ਸੁੱਟੀ ਗਿਆ।
ਆਹੋ।
ਹੈਂ? ਰੁਪਈਆ ਹੁਣ ਸ਼ਾਮ ਨੂੰ ਦਿਹਾੜੀ ਬਣਾ ਲਈ ਪੂਰੀ ਫੁੱਲ। ਮੈਂ ਕਿਹਾ ਹੁਣ ਛੱਡ ਕੇ ਆਵਾਂ ਤੈਨੂੰ? ਹਾਂ। ਕਹਿੰਦਾ ਹਾਂ, ਮੈਨੂੰ ਭਈਆਂ ਕੋਲ ਰਿਹਾ ਜੀ।
ਅੱਛਾ।
ਮੈਂ ਛੱਡ ਆਉਂਦਾ ਤੈਨੂੰ, ਮੈਂ ਲਿਆਉਣਾ ਤਾਂ ਆਟਾ ਚੱਕ ਕੇ।
ਅੱਛਾ।
ਆਟਾ ਚੱਕੀ ਪਰ ਤੇ, ਮੈਂ ਤੈਨੂੰ ਉੱਥੇ ਸਾਹਮਣੇ ਹੀ ਘਟ ਦੇ ਆ, ਮੈਂ ਉੱਥੇ ਛੱਡ ਆਉਂਦਾ ਜਾ। ਕਹਿੰਦਾ ਨਹੀਂ, ਉੱਥੇ ਨਹੀਂ ਜਾਣਾ। ਕਹਿੰਦਾ ਮੈਨੂੰ ਠੇਕੇ 'ਤੇ ਲੈ ਕੇ ਚੱਲ।
ਠੀਕ ਆ।
ਮੈਂ ਕਾਹ ਤੇ? ਕਹਿੰਦਾ ਮੈਂ ਹੁਣ ਪਹਿਲਾਂ, ਕਹਿੰਦਾ ਉਹਨਾਂ ਨੇ ਮੈਨੂੰ ਕਿਆ ਬੈਠਣ ਦੇਣਾ, ਕਹਿੰਦਾ ਮੈਂ ਥੱਕਿਆ ਪਿਆ ਸਵੇਰ ਦਾ 10-12 ਟੋਟੇ ਸੁੱਟ ਕੇ।
ਠੀਕ ਹੈ।
ਕਹਿੰਦਾ ਮੈਂ ਹੁਣ ਪਊਆ ਲਿਆਵਾਂ ਕੋਈ ਆ ਕੇ ਉੱਥੇ ਤੇ। ਪਊਆ ਲੈ ਕੇ ਫਿਰ ਸਾਲਾ ਸਿੱਧਾ ਮੋਟਰ ਨੂੰ ਗਿਆ, ਕਹਿੰਦਾ ਇੱਧਰ ਨੂੰ ਭੇਜ ਮੈਨੂੰ। ਗੰਨੇ ਦੇ ਉੱਲੇ ਨੂੰ ਭਈਆਂ ਤੇ ਭਈਏ ਵੀ ਲਾ ਕੇ ਘੜਦੇ ਤੇ। ਹਾਂ। ਉੱਥੇ ਪਊਆ ਪੀ ਕੇ ਫਿਰ ਸਾਲਾ ਰਾਤ ਨੂੰ 8-9 ਵਜੇ ਫੇਰ ਗੰਨਾ ਵੱਢੀ ਗਿਆ ਹੋਣਾ। ਘਰੇ ਵੀ ਕਾ ਪਤਾ ਥੱਕ ਜਾਂਦਾ ਬਾਈ, ਕੋਈ ਵੀ ਕਰੇ। ਹੈ ਕਿ ਨਹੀਂ?
ਹਾਂ। ਤੈਨੂੰ ਮੈਂ ਦੱਸਦਾ, ਹੁਣ ਆਹ ਮੋਬਾਈਲ ਪਰ ਇੱਕ ਐਪ ਜੀ ਹੈ, ਉਹ ਦੱਸ ਦਿੰਦੇ ਵੀ ਬੰਦਾ ਇੰਨਾ ਤੁਰਿਆ ਦਿਨ ਵਿੱਚ। ਚਲੋ, ਪਤਾ ਨਹੀਂ ਸਹੀ ਦੱਸਦੀ, ਗਲਤ ਦੱਸਦੀ, ਜਾਣੀ ਮੈਂ ਦੇਖਿਆ ਸਹੀ ਜਿਹਾ ਲੱਗਿਆ ਮੈਨੂੰ ਤਾਂ। ਮੈਂ ਉਹ ਸੂਏ ਪਾਰ ਵਾਲੀ ਮੋਟਰ 1.25 ਕਿਲੋਮੀਟਰ ਹੈ, ਤੇ ਉੱਥੇ ਨੂੰ ਮੁੜ ਕੇ ਆਉਂਦੇ ਸੀ 2.5 ਉਹ ਦੱਸਦਾ। ਇੰਨਾ ਕੁ ਬਣਦਾ। ਉਹ ਕਿੱਲੇ ਨੂੰ ਪਾਣੀ ਲਾਇਆ ਮੈਂ, 1 ਕਿੱਲੇ ਨੂੰ। ਹੁਣ ਉਹਦੇ ਵੀ ਕਦੇ ਉੱਧਰ ਚਲੀ ਜਾਂਦਾ ਬੰਦਾ, ਉਧਰ ਚੱਲ, ਉੱਥੇ ਤਾਂ ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਤੈਂ ਮੰਨਣਾ ਮਖੌਲ, ਮੈਂ 3 ਘੰਟੇ ਬਾਅਦ ਇਹ ਦੇਖਿਆ 7 ਕਿਲੋਮੀਟਰ ਤੁਰ ਲਿਆ ਇੱਕ ਕਿੱਲੇ ਵਿੱਚ।
ਫੇਰ
7 ਕਿਲੋਮੀਟਰ ਉੱਪਰ ਦੀ ਨਹੀਂ ਵਾਟ ਕੱਢਤੀ।
ਆਹ,
ਜਿਹੜੇ ਇੱਕ ਜਗ੍ਹਾ ਬੈਠੇ।
ਵੀ ਭਰ ਗਿਆ ਨਹੀਂ, ਚੂਹਾ ਨਿਕਲਦਾ ਖੱਡ ਪਰ
ਖੱਡਾਂ ਦੇ ਕੋਲੇ ਘੁੰਮਣਾ ਬਸ, ਖੱਡਾਂ ਦੇਖਦੇ ਦੇਖਦੇ।
ਚੂਹੇ ਦੀ ਖੱਡ ਵੀ ਚੂਹਾ ਨਿਕਲਦਾ ਕਿ ਨਹੀਂ ਨਿਕਲਦਾ?
ਤੁਰਦੇ ਵੀ ਨਾਲੇ ਕੁਛ ਨਹੀਂ ਦੇਖੇ, ਹੋਇਆ 7 ਕਿਲੋਮੀਟਰ ਦੱਸਿਆ ਨਾ। ਮਹੱਲੇ ਕਿੰਨੀ ਵਾਟ ਵੱਢਤੀ, 1 ਕਿੱਲੇ ਨੂੰ ਪਾਣੀ ਲਾਇਆ 3 ਘੰਟੇ 'ਚ।
ਇੱਕ ਖੱਡ ਪਾ 10 ਚੂਹੇ ਨਿਕਲੇ ਹੋਣੇ, 15। ਮੰਡ 'ਚ ਇੰਨਾ ਚੂਹਾ ਸਾਲਾ।
ਚੂਹਾ ਬਹੁਤ ਹੁਣ ਤਾਂ ਖੱਡਾਂ ਪੱਟਣ ਲੱਗ ਗਏ, ਹੁਣ ਵੀ ਵੱਟਦਾ।
ਜਦ ਮੈਂ ਪਾਣੀ ਲਾਉਣ
ਜਾਂ ਪਾਣੀ ਲੱਗਾ ਜਾਂ ਨਿਕਲਿਆ ਵੀ ਹੈ, ਕੋਈ ਬੰਗਲੇ ਨੇ ਵੀ ਚੱਕਿਆ ਸਾਂਭਿਆ, ਫੇਰ ਆ ਗਿਆ।
ਇੱਕ ਖੱਡ ਮੈਂ ਐ ਲਾਗ ਤੀ ਡੌਲ ਦੇ, ਮੈਂ ਪਾਣੀ ਫੁੱਲ ਪਾ ਲਿਆ, ਚੂਹਾ ਨਹੀਂ ਨਿਕਲਿਆ ਬਾਹਰ, ਪਤਾ ਨੀ ਸਾਲਾ ਕਿੱਧਰ ਮੂੰਹ ਲਾ ਕੇ ਬੈਠ ਗਿਆ।
ਉਹੀ ਨਾ ਇੱਕ
ਯਾਰ ਹੁਣ ਇਹ ਦੇਖ ਲੈ, ਬੱਤ ਆ ਗਿਆ ਖੇਤ, ਸਾਲਾ ਢਾਂਗਾ ਲਾਤੇ ਮਿੱਟੀ ਦੀਆਂ ਕੱਢ ਕੇ।
ਇਹ ਇੱਕ ਪਾਸੇ ਦੇ ਖੱਡ ਦੂਏ ਪਾਸੇ ਨੂੰ ਵੀ ਕੱਢ ਲੈਂਦਾ।
ਹਾਂ।
ਵੀ ਪਤਾ ਨਹੀਂ ਕਿੱਧਰ ਕੱਖਾਂ ਵਿੱਚ ਜਾ ਕੇ ਨਿਕਲ ਜਾਣਾ ਉਹਨਾਂ ਹੋਰ ਪਾਸੇ, ਇਹ ਤਾਂ ਜਾਤ ਨੂੰ ਇਹਨੂੰ ਵੀ ਪਤਾ ਵੀ ਮੈਂ ਕਿੱਧਰ ਨੂੰ ਬਚਣਾ, ਪਾਣੀ ਪੈ ਸਕਦਾ। ਬੰਦੋਬਸਤ ਤਾਂ ਕਰਦਾ।
ਇੱਕ ਬੱਤਕਾਂ ਬਹੁਤ ਆ ਬਾਈ ਉੱਥੇ ਦਰਿਆ ਕਰ। ਇੱਕ ਨੇ ਵਿਚਾਰੇ ਨੇ ਬਾਈ ਨੇ ਪਾਣੀ ਲਾਇਆ ਤਾਂ ਪਾਣੀ ਖੜ ਗਿਆ, ਉਹਨੇ ਪੀਤਾ ਹੈ ਨਹੀਂ ਉਹਨੇ। ਰਾਤ ਰਾਤ ਉਹ ਆੜਾ ਐਂ ਕਰਤਾ ਵੀ ਉਰੇ ਕੋਈ ਕਣਕ ਹੀ ਨਹੀਂ ਸੀ।
ਤੁਰ ਕੇ ਕਿ ਪੱਟ ਕੇ?
ਗਾਹ ਦੇ ਦਿੰਦੀਆਂ ਉਹ, ਤੂੰ ਗਾਹ ਦਿੰਦੀਆਂ।
ਜਿਹੜੀਆਂ ਮਕਰਾਬੀਆਂ ਨੇ ਅੱਗੇ ਧਾਨ ਵੱਢੇ ਤੇ, ਇੱਕ ਦਿਨ ਉਹਨਾਂ ਉੱਥੇ ਕਣਕ ਵੀ ਪੱਟੀ ਹੈ ਗੰਨੇ ਕੋਲ ਦੇਖੀ ਮੈਂ। ਪੱਟੀ ਹੋਊ। ਪੱਟ ਪੱਟ ਗੇਰੀ ਹੁਣ ਵੀ ਪੱਟਦੀਆਂ ਉਹ।
ਆਹੋ ਫਿਰ।
ਇਹ ਮਕਰਾਬੀਆਂ ਜਿਹੀਆਂ
ਚੱਕ ਦੇਣਾ ਇਹਨਾਂ ਦੀ ਪਰਚੀ ਆਈ ਵੀ ਆ, ਹੁਣ ਇਹਨਾਂ ਨੇ ਚੱਕ ਦੇਣਾ ਫੱਟੇ ਇਹਦੇ ਵਾਲੇ ਤਾਂ। ਕਣਕ ਬੀਜੂਗੇ, ਪਤਾ ਨਹੀਂ ਹੋਰ ਬੀਜੂਗੇ ਕੁਛ।
ਨਹੀਂ, ਕਣਕ ਹੀ ਬੀਜੂਗੇ ਹੁਣ।
ਕਣਕ ਹੀ ਬੀਜੂਗੇ।
ਹੁਣ ਹੈਗਾ ਟਾਈਮ ਹਲੇ ਕਣਕ ਦਾ।
ਹੈਗਾ ਟਾਈਮ ਥੋੜਾ ਬਹੁਤਾ, ਬ੍ਰਿਗੇਡ ਵੀ ਆ।
ਹਾਂ।
ਠੀਕ ਹੈ ਜੀ।
ਵੀ ਚਲੋ ਬਾਈ, ਆਪਾਂ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਹੁਣ ਖਾਣੇ ਪੀਣੇ ਦੀ ਰੱਖੋ ਥੋੜੀ ਜਿਹੀ ਗੌਰ, ਜਿਹੜੀ ਚੀਜ਼ ਆ ਹਰੇਕ ਹੀ ਮਿਲਾਵਟ ਵਿੱਚ ਹੈ। ਵੀ ਉਹਦੇ ਕਰਕੇ ਹੈਂ?
ਤੁਰੋ ਜ਼ਰੂਰ ਬਾਈ। ਰੋਟੀ ਖਾ ਕੇ ਵੀ ਤੁਰੋ, ਸਵੇਰੇ ਵੀ ਤੁਰੋ।
ਇਹ ਵੀ ਸੁਣ ਲੈ, ਹੁਣ ਜਿਹੜੇ ਰੋਟੀ ਖਾ ਕੇ ਵੀ ਤੁਰਦੇ ਆਪਾਂ ਸ਼ਾਮ ਨੂੰ, ਉਹਦੇ ਵਿੱਚ ਵੀ ਕਈ ਬੰਦੇ ਵੀਡੀਓ 'ਚ ਪਾਏ ਹੋਏ, ਕਹਿੰਦੇ ਵੀ ਜਿਹੜਾ ਰੋਟੀ ਦੇ ਬਾਅਦ ਤੁਰਦਾ, ਉਹ ਇੱਕ ਕਿਸਮ ਦੀ ਜ਼ਹਿਰ ਹੀ ਖਾਇਆ, ਇੱਕ ਕਿਸਮ ਦੀ ਜ਼ਹਿਰ ਖਾ ਲਈ, ਕਹਿੰਦੇ ਰੋਟੀ ਦੇ ਬਾਅਦ ਕਹਿੰਦਾ ਤੁਰਨਾ ਹੀ ਚਾਹੀਦਾ ਹੈਗਾ। ਹਾਂ।
ਹੁਣ ਹਾਜ਼ਮ ਤਾਂ ਹੁੰਦੀ
ਸਰੀਰ ਦਾ ਨਹੀਂ, ਹਾਜ਼ਮ ਨੂੰ ਨਹੀਂ ਪਤਾ ਹੈਗਾ। ਹੁਣ ਮੈਂ ਕਦੇ ਤੁਰਿਆ ਵੀ ਨਹੀਂ ਹੈਗਾ। ਤੈਨੂੰ ਮੈਂ ਦੱਸਾਂ, ਉਹ ਵੀ ਨਹੀਂ ਕਦੇ ਸਵੇਰੇ ਸਪੈਸ਼ਲ ਗਿਆ ਹੈਗਾ। ਬਾਹੀ ਆ ਤੋਰਾ ਫੇਰਾ ਵੀ ਖੁਰਾਕ ਹੀ ਘਟਾ ਦਿਓ।
ਇਹ ਕਹਿੰਦੇ ਵੀ ਜੇ 40 ਦੇ ਉੱਪਰ ਚਲੀ ਗਿਆ ਨਾ, 45 ਦੇ ਉੱਪਰ, ਰੋਟੀ ਅੱਧੀ ਕਰ ਦੋ, ਜੇ ਬਚਣਾ ਰੋਟੀ ਉਹ ਘਟਾ ਦੋ।
ਇਹ ਹੁਣ ਕੰਮ ਕਰਦੇ ਯਾਰ ਹੁਣ।
ਨਹੀਂ, ਨਹੀਂ, ਕੰਮ ਕਰਦੇ ਕੁਛ ਵੀ ਹੈ।
ਸੱਤ ਸੱਤ ਰੋਟੀਆਂ ਖਾਂਦੇ ਹੁਣ ਬੰਦਾ, ਜਿਹਨੂੰ ਭੁੱਖ ਵੀ, ਜੇ ਕੰਮ ਨਹੀਂ ਕਰਦਾ ਉਹਨੂੰ ਭੁੱਖ ਨਹੀਂ ਲੱਗਦੀ, ਸਾਨੂੰ ਤਾਂ ਸਾਲੀ ਭੁੱਖ ਲੱਗਦੀ ਹੈ।
ਮੈਂ ਤੈਨੂੰ ਦੱਸਦਾ, ਮੈਂ ਵੀ ਸੱਤ ਅੱਠ ਹੀ ਖਾਂਦਾ ਤਾ, ਬਸ ਹੁਣ ਪੰਜ ਕਰੀਆਂ ਮੈਂ। ਉਹਦੇ ਬਾਅਦ ਲੈਣੀ ਰੋਟੀ ਹੈ ਨਾ ਮਿਲਦੀ, ਆਪਾਂ ਖਾਣੀ ਆ, ਉਹਨੇ ਘਰ ਦੇ ਨੇ ਪੰਜ ਦੇ ਦੇਣੀ ਆ ਬਸ, ਉਹਦੇ ਬਾਅਦ ਨਹੀਂ। ਉਹਦੇ ਕੋਲ ਵੀ ਸਰੀ ਜਾਂਦਾ।
ਪਰ ਖਾਂਦੇ ਅਸੀਂ ਦੋ ਟਾਈਮ ਆ, ਤੁਸੀਂ ਦੋ ਤੇ ਖਾਂਦੇ ਤਿੰਨ ਟਾਈਮ।
ਮੈਂ ਤਾਂ ਤਿੰਨ ਟਾਈਮ ਖਾਂਦਾ।
ਅਸੀਂ ਖਾਂਦੇ ਦੋ ਟਾਈਮ, ਅਸੀਂ ਕਦੇ ਨਾ ਰੋਹੀ 'ਚ ਨਾ ਸਿਆਲ 'ਚ, ਦੋ ਟਾਈਮ ਰੋਟੀ ਖਾਣੀ ਬਸ।
ਨਹੀਂ, ਠੀਕ ਹੈ। ਚਲੋ ਠੀਕ ਹੈ ਜੀ ਬਾਈ, ਆਪਣੇ ਸਰੀਰ ਦਾ ਧਿਆਨ ਰੱਖਿਓ। ਵੀ ਖਾਇਓ ਪੀਓ ਥੋੜਾ ਜਿਹਾ ਹਿਸਾਬ ਗੱਲ ਹੁਣ।
ਵਿਆਹ ਜ਼ਿਆਦਾ ਹੈ।
ਮੌਸਮ ਨਹੀਂ, ਵਿਆਹ ਤਾਂ ਜ਼ਿਆਦਾ ਹੈ, ਵੀ ਟਾਈਮ ਚੱਲਦਾ ਹੁਣ ਮਾੜਾ, ਤੁਹਾਨੂੰ ਪਤਾ ਹੀ ਬਿਮਾਰੀ ਆਉਂਦੀ ਨੱਠ ਕੇ।
ਜਾਂਦੀ
ਵੀ ਹਾਂ, ਹੌਲੀ ਹੌਲੀ ਹੈ। ਵੀ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।